ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਟੋਟਲ ਦੋਸਤੋ ਨਗ ਤੁਹਾਨੂੰ ਕੋਈ 8-9 ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਕੱਟੀਆਂ ਛੋਟੀਆਂ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ। ਕੋਈ ਵੀਰ ਅੱਗੇ ਸਾਂਭਣ ਵਾਲਾ ਲੈ ਕੇ ਜਾਣਾ ਚਾਹੁੰਦਾ ਹੈ, ਉਹ ਵੀ ਤੁਸੀਂ ਆਪਣੀ ਵਿਚਾਰ ਬਣਾ ਲਿਓ, ਠੀਕ ਹੈ ਜੀ। ਤੇ ਪੰਜ ਵਹਿੜਾਂ ਵੱਡੀਆਂ ਹੋਣਗੀਆਂ, ਠੀਕ ਹੈ ਜੀ। ਤਿੰਨ ਵਹਿੜਾਂ ਸੂਈਆਂ, ਦੋ ਗੱਭਣ, ਇੱਕ ਮੱਝ ਸੱਜਰ ਤਾਜੀ ਸੂਈ ਆ, ਇੱਕ ਤੋਕੜ ਗੱਭਣ ਦੇ ਵਿੱਚ ਨਗ ਆ ਜਾਂਦਾ, ਠੀਕ ਹੈ ਜੀ। ਉਹ ਵੀ ਮੱਝ ਤੁਹਾਨੂੰ ਦਿਖਾ ਦਾਂਗੇ। ਟੋਟਲ ਰਲਾ ਮਿਲਾ ਕੇ ਦੋਸਤੋ ਜਿਹੜੇ ਕੋਈ 8 ਤੋਂ 9 ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਸੋ ਸਾਰੇ ਪਸ਼ੂਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ 5 ਅਗਸਤ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਬਾਈ ਸਤਨਾਮ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ।
ਸਭ ਕਿਰਪਾ ਮਹਾਰਾਜ, ਚੜ੍ਹਦੀ ਕਲਾ।
ਚਲੋ ਸ਼ੁਕਰ ਆ ਮਾਲਕ ਦਾ ਜੀ। ਹੋਰ ਪ੍ਰਤਾਪ ਸਿੰਘ?
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਰਾਜ ਸੰਧੂ ਡੇਅਰੀ ਫਾਰਮ ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ। ਅੱਛਾ ਤੇ ਸਤਨਾਮ ਭਾਈ, ਅੱਜ ਪਸ਼ੂ ਆਪਣੇ ਕੋਲ ਟੋਟਲ 8-9 ਨਗ ਹੋਣਗੇ, ਵੱਡੇ ਨਿੱਕੇ ਵੀ ਦੋ ਪਸ਼ੂ ਹੈਗੇ ਆ।
8-9 ਦਾ ਜੀ। ਹਾਂਜੀ ਹਾਂਜੀ ਹਾਂਜੀ, ਦੋ ਕੱਟੀਆਂ ਬੜੀਆਂ ਸ਼ੌਕੀਨ ਆ ਜੀ।
ਅੱਛਾ ਜੀ, ਤਾਂ ਦੋਸਤੋ ਦੋ ਕੱਟੀਆਂ ਸ਼ੌਕੀਨ, ਉਹ ਵੀ ਤੁਹਾਨੂੰ ਆਪਾਂ ਲਾਸਟ ਦੇ ਵਿੱਚ ਦਿਖਾਵਾਂਗੇ।
ਹਾਂਜੀ,
ਫਿਲਹਾਲ ਜਿਹੜੇ ਦੁੱਧ ਵਾਲੇ ਪਸ਼ੂ ਆ, ਵੱਡੇ ਗੱਭਣ ਸੱਜਰ ਸੂਈਆਂ ਨੇ, ਇਹਨਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਉਹ ਤਿੰਨ ਵਹਿੜਾਂ ਤਾਜ਼ੀਆਂ ਸੂਈਆਂ ਜੀ।
ਹਾਂਜੀ
ਤਿੰਨ ਵਹਿੜਾਂ ਤਾਜ਼ੀਆਂ ਸੂਈਆਂ, ਦੋ ਗੱਭਣਾਂ ਤਿਆਰ ਆ ਜੀ।
ਠੀਕ ਹੈ ਜੀ,
ਇੱਕ ਮੈਂਹ niliravi ਸੂਈ ਬਹੁਤ ਚੰਗੀ ਤੇ ਇੱਕ ਝੋਟੀ ਬੂਰੀ ਤੋਕੜ ਗੱਭਣੇ।
ਤੋਕੜ ਗੱਭਣ ਪੂਰੀ ਆ ਗਈ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਪਸ਼ੂ ਜ਼ਿਆਦਾ ਗਿਣਤੀ 'ਚ ਆ, ਇਸ ਕਰਕੇ ਆਪਾਂ ਸ਼ੁਰੂਆਤ ਕਰ ਲੈਂਦੇ ਆ। ਪਹਿਲਾਂ ਵਹਿੜਾਂ ਦਿਖਾ ਦਾਂਗੇ ਪੰਜ ਤੁਹਾਨੂੰ, ਤਿੰਨ ਸੂਈਆਂ, ਦੋ ਗੱਭਣ। ਤੇ ਸ਼ੁਰੂਆਤ ਹੈ ਬਾਈ ਸਤਨਾਮ ਇਧਰੋਂ ਕਰ ਲੈਂਦੇ ਆ।
ਹਾਂਜੀ, ਇਹ ਤਾਂ ਕਰ ਲਓ ਜੀ।
ਠੀਕ ਹੈ ਜੀ। ਲਓ ਵੀ ਇਹ ਕੀ ਸੂਆ, ਇਹਦਾ ਕੀ ਡਿਟੇਲ ਆ ਵੀਰ?
ਇਹ ਵੀਰ ਜੀ ਤੀਜੇ ਸੂਏ ਗਾਈ ਸੂਗੀ, ਉਸ ਤਰ੍ਹਾਂ ਘਰ ਵਾਲੀ ਦਾ ਆਪਾਂ ਉਹਦੇ ਦੂਜਣੀ ਥੋੜੀ ਪੱਕ ਕੇ ਬਣੀ ਆ, ਆਪਾਂ ਤੀਜੇ ਨੂੰ ਦੱਸ ਕੇ ਦਵਾਂਗੇ ਜੀ।
ਠੀਕ ਹੈ ਜੀ,
ਦੁੱਧ 25-26 ਕਿਲੋ ਦੀ ਗਰੰਟੀ ਦੇ ਦਾਂਗੇ, ਜਰਸੀ ਕ੍ਰਾਸ ਆ ਥਾਂ ਥੋੜੀ।
ਇਹ ਗੱਭਣ ਹੀ ਆ।
ਹਾਂਜੀ, ਦੇਖੋ ਬਹੁਤ ਵੱਡੀ ਵੱਛੀ ਆ ਜੀ।
ਲਓ ਜੀ ਗੱਭਣ ਆ ਦੋਸਤੋ, ਠੀਕ ਹੈ ਜੀ। ਕੱਦ ਕੁੱਦ ਵੱਡਾ ਹੈ, ਥੱਲਿਓਂ ਲੇਵਾ ਹਵਾਨਾ ਕਾਫੀ ਸੋਹਣਾ ਵਿਖਾਲਾ, ਖਲਾਰ ਖਲੂਰ ਕਾਫੀ ਜ਼ਿਆਦਾ।
ਹਾਂ ਚਲ
ਸੂਆ ਕੋਈ ਮੇਰਾ ਵੀਰ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ।
ਤੀਜਾ ਮੰਨ ਲੈਣ ਜੀ। ਹਾਂਜੀ, ਵੱਡੇ ਜੋੜਾਂ ਦੀ ਵੱਛੀ ਆ, ਜਰਸੀ ਦਾ ਵਿੱਚ ਕ੍ਰਾਸ ਜੀ।
ਪੂਰੀ ਨਿੱਗਰ ਆ, ਪੂਰੀ ਵੱਡੀ ਆ, ਠੀਕ ਆ, ਠੀਕ ਹੈ ਜੀ। ਸੋ ਕ੍ਰੋਸ ਅੰਗ ਦੇ ਵਿੱਚ ਆ। ਸੋ ਫੁੱਲ ਦੋਸਤੋ ਇੱਕ ਬੁੱਲ ਦਾ ਭੁਲੇਖਾ ਪਾਉਂਦੀ ਆ, ਜਿਵੇਂ ਇੱਕ ਆਪਾਂ ਬੁੱਲ ਵੇਖਦੇ ਆ। ਕੱਦ ਕੁੱਦ ਪੂਰਾ ਵੱਡਾ, ਬੇਲ ਬੂਲ ਸਪੈਸ਼ਲ ਹੈ, ਥਣ ਪੂਰਾ ਹੱਥੀ ਚਵਾਈ ਦਾ, ਮੁੱਠੀ ਮੁੱਠੀ ਥਣ। ਆਹ ਦੇਖੋ ਜੀ, ਹਾਂ ਮੋੜ ਦੋ।
ਦੇਖੋ
ਦਿਨ ਕਿੰਨੇ ਕੁ ਲੈ ਜੂ ਅਜੇ?
ਦਿਨ ਵੀ ਜੀ ਕੱਢ ਹੀ ਜਾਣੇ ਵੱਛੀ ਨੇ, 4-5 ਦਿਨ ਕੱਢ ਹੀ ਜਾਣੇ ਆ। ਆਪਣੇ ਕੋਲ ਰਾਤ ਦੀ ਆਈ, ਕਰਮ ਵਾਲੀ ਦਿਲ ਦਿਲ ਧਰਿਆ, ਕੋਈ ਗੱਲਬਾਤ ਨਹੀਂ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ 5-4 ਕੁ ਦਿਨ ਹਜੇ ਲੈ ਜੂਗੀ ਆਰਾਮ ਨਾਲ।
ਕੱਢ ਜੂ ਰਾਣਾ, ਕੱਢ ਜੂ ਠੰਡੀ ਪੂਰੀ ਜਦੋਂ ਕੋਈ ਕੰਤ ਬੰਨਾ।
ਆਹ ਲਓ,
ਵੇਖੋ
ਆਹ ਕਰੋ ਚੈੱਕ ਜੀ।
ਮੋਟੀ ਮੋਟੀ ਧਾਰ ਪੈਂਦੀ ਕਰਮ ਵਾਲੀ।
ਸੋ ਤਿੱਪਣ ਦੋਸਤੋ ਐ ਆਉਂਦੀ ਜਿਵੇਂ ਮੋਗਾ ਚਵਾਈ ਆ, ਵੇਖੋ ਆ ਮੋਟਾ ਥਣ ਆ।
ਹਾਂ, ਗੱਲਾਂ ਹੀ ਛੱਡ ਦੋ ਉਹਦੇ। ਹਾਂਜੀ,
ਬਾਕੀ ਕੱਦ ਬਹੁਤ ਸੋਹਣਾ, ਨਿੱਗਰ ਆ। ਸੋ ਮੇਰਾ ਵੀਰ ਕੋਈ ਦੂਰੋਂ ਨੇੜਿਓਂ ਆ ਰਿਹਾ, ਪੂਰੀ ਵਜਨ ਵੋਜਨ ਵਾਲੀ ਆ, ਠੀਕ ਹੈ ਜੀ। ਤੇ ਤੀਜਾ ਸੂਆ ਤੁਹਾਨੂੰ ਦੱਸ ਹੀ ਦਿੱਤਾ, ਦਿਨ 5 ਲੈ ਜੇ 4 ਲੈ ਜੇ, ਠੀਕ ਆ।
ਹਾਂਜੀ ਹਾਂਜੀ।
ਦੁੱਧ ਵੀ ਚੰਗਾ ਚਵਾ ਦੂਗੀ
ਦੁੱਧ 25 ਕਿਲੋ ਵੀਰ ਜੀ ਫੁੱਲ ਗਰੰਟੀ ਬੰਦਿਆਂ ਦੀ, ਆਪਣੇ ਬੰਦੇ ਪ੍ਰੇਮ ਵਾਲੇ ਤੋਂ ਲਈ ਆ।
ਆ।
24-25 ਕਿਲੋ ਤਾਂ ਮੈਂ ਜਿਸ ਤਰ੍ਹਾਂ ਮਰਜ਼ੀ ਜਿਸੇ ਮਰਜ਼ੀ ਗਰੰਟੀ ਦੇ ਦੇ। ਤੇ ਵੱਛੀ ਹੈ ਵੀ ਲੋਡ ਪੂਰੇ ਫੁੱਲ ਲੋਡ ਵਾਲੀ ਹੈ।
ਠੀਕ ਆ ਜੀ। ਨਹੀਂ ਨਹੀਂ, ਸੋਹਣਾ ਕੱਦ ਵਜਨ ਆ।
ਹਾਂਜੀ।
ਤੇ ਸਤਨਾਮ ਵੀਰੇ ਦੇਵਾਂਗੇ ਕਿੰਨੇ ਦੀ ਆਪਾਂ?
ਮੁੱਲ ਤੇ ਵੀਰ ਜੀ ਚਲੋ ਹੁਣ ਜਿਸ ਹਿਸਾਬ ਨਾਲ ਵੱਛੀ ਭਾਵੇਂ 75 ਵੀ ਉਤਰ ਕਰੀ ਜਾਈਏ, ਤੁਹਾਨੂੰ ਪਤਾ ਵੀ ਆਪਣਾ ਕੰਮ ਜਾਇਜ਼ ਹੁੰਦਾ ਵਾ।
ਹਾਂਜੀ। ਆ
ਮੁੱਲ ਆਪਾਂ 65,000 ਰੁਪਇਆ ਕਰਦੇ ਆ, 62,000 ਦੀ ਵੱਛੀ ਦੇ ਦਾਂਗੇ ਜੈਸ ਨੂੰ।
ਆ 60,000 ਦੀ।
ਹਾਂਜੀ ਹਾਂਜੀ।
ਠੀਕ ਹਾਂ,
60 ਦੀ ਨਹੀਂ ਸੰਧੂ ਸਾਹਿਬ, 60,000 ਦੀ ਬੱਚੀ ਦੇ ਦਾਂਗੇ ਬਿਲਕੁਲ ਆਰਾਮ ਨਾਲ।
ਠੀਕ ਆ ਜੀ। ਤੇ ਕਸਰਾ ਕੁਸਰਾ ਕੱਢ ਕੇ ਦਈਏ ਮਾਲ
ਉਹ ਕਸਰਾਂ ਚਲੋ ਕਰਤੀਆਂ ਵੀਰ ਨੇ, ਚਲੋ ਵੱਛੀ ਜ਼ਿਆਦਾ ਚੰਗੀ ਭਾਜੀ,
ਸਾਰੀਆਂ ਸਾਰੀਆਂ ਜਿਆਦੀ ਬੱਚੀ ਹੈ,
ਹਾਂ
ਅੰਤੀ ਕੋਈ ਨਹੀਂ ਕਰਮਾ ਇਹਨਾਂ ਕੋਈ ਭੈਣ ਭਰਾ ਲੈ ਗਿਆ ਯਾਦ ਕਰੂ, ਗਾਹਕ ਬਣਾ ਦੂਗੀ।
ਕਸਰਾਂ ਕੱਢ
ਆ।
ਹਾਂ,
ਹੈਗੀ ਦੁੱਧ ਵਾਲੀ ਆ, ਫੁੱਲ ਦੁੱਧ ਵਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਲਓ ਦੋਸਤੋ, 60,000 ਦੀ,
ਬਾਕੀ ਬੂਥੀ ਪਾਥੀ ਬੜੀ ਸੋਹਣੀ, ਇੰਨੀ ਕੀ ਜੀ ਬੂਥੀ ਲੱਗੀ ਗਾੜੀ।
60,000 ਦੀ ਮਿਲ ਜੂਗੀ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ, ਪੂਰੇ ਵਜਨ ਲੋਡ ਵਾਲੀ।
ਹਾਂਜੀ।
ਤੇ ਸੈਕਿੰਡ ਨੰਬਰ ਤੇ ਬਾਈ ਸਤਨਾਮ ਆ ਆਪਣੇ ਕੋਲ ਜਿਹੜੀ ਦੂਜਾ।
ਇਹ ਵੀ ਜੀ ਦੂਜਾ ਸੂਆ ਵੈੜ ਸੂਈ ਜੀ। ਹਾਂਜੀ, ਸੂਈ ਨੂੰ 8-9 ਦਿਨ ਹੋ ਗਏ, ਆਪਣੇ ਕੋਲ ਹੁਣੇ ਆਈ ਆ।
ਲਓ ਦੋਸਤੋ, 8-9 ਦਿਨਾਂ ਦੀ ਸੂਈ ਆ, ਦੂਜਾ ਸੂਆ, ਬੱਚਾ ਮਗਰ।
ਵੱਛਾ ਜੀ, ਉਹ ਬੱਚਾ ਜੀ।
ਲਓ ਜੀ, ਬੱਚਾ ਬਾਹਰ ਹੀ ਦਿਖਾਵਾਂਗੇ ਆਪਾਂ।
ਹਾਂਜੀ।
ਤੇ ਦੁੱਧ ਇਸ ਵਕਤ ਕਿੰਨਾ?
ਇਹਦੇ ਕੋਲ 12-13 ਕਿਲੋ ਦੁੱਧ ਹੈ, ਹੁਣ ਆਪਾਂ ਵੱਛੀ ਅੱਧੀ ਚੋ ਕੇ ਲਿਆਂਦੀ ਹੈ ਜੀ। ਹਾਂਜੀ।
ਅੱਛਾ ਜੀ, ਲੇਟ ਹੀ ਆਈ ਆ।
ਹੁਣ ਅੱਜ ਹੀ ਮਾਲ ਸਾਰਾ ਵੀਰ ਜੀ ਆਇਆ, ਮਾਲ ਕੱਲ ਦਾ ਲਿਆ ਲੂ ਸੀਗਾ, ਉਹ ਮੁੜ ਕੇ ਤੁਹਾਨੂੰ ਫੋਨ ਕੀਤਾ, ਤੁਸੀਂ ਤਾਂ ਜਦੋਂ ਲਾ ਕੇ ਆਪਾਂ ਬਣਾ ਦੇ ਮੁੜ ਕੇ ਆ ਤਿਆਰੀ ਕਰ ਲਈ, ਉਦਾਂ ਦੀ ਕੋਈ ਹਲੇ ਤਿਆਰੀ ਨਹੀਂ।
ਠੀਕ ਆ ਜੀ। ਅੱਛਾ ਲਿਆਓ ਜੀ। ਲਓ ਦੋਸਤੋ, ਦੂਜਾ ਸੂਆ, 8-9 ਕੁ ਦਿਨਾਂ ਦਾ ਕੁਛ, ਬਿਲਕੁਲ ਦਿਨ ਮੰਨ ਲਿਆ, 8-9 ਕੁ ਦਿਨ ਹੀ ਹੋਏ।
ਪੂਰੀ ਫੁੱਲ ਠੰਡੀ ਧੀਰੀ ਤੇ ਪੂਰਾ ਜਵਾਬ ਸਮਾ ਇੱਕ ਨੰਬਰ ਦਾ।
ਹਾਂ, 12 ਕਿਲੋ ਹੋਊਗਾ ਨੈਟ।
ਵਧੀਆ ਜੀ ਵਧੀਆ। ਅੱਜ 12 ਕਿਲੋ ਦਿਹਾੜੀ ਆਪਣੇ ਕੋਲ ਵੱਛੀ ਠਹਿਰ ਗਈ, 15 ਕਿਲੋ ਚਵਾ ਦਾਂਗੇ।
ਲਓ ਜੀ, ਆਹ ਬੱਚਾ, ਬੱਚਾ ਮਗਰ ਨਾ,
ਬੱਚਾ ਬੱਚਾ
ਹਾਂਜੀ।
ਕਰਦੇ ਬੱਚੇ।
ਠੀਕ ਹੈ ਜੀ। ਸੋ ਮਗਰ ਬੱਚਾ 12 13 ਕਿਲੋ ਤੋਂ ਦੋਸਤੋ ਇਸ ਵਕਤ ਚੱਲ ਰਹੀ ਆ। ਕੋਈ ਦਿਨ ਵੀ ਹਜੇ ਥੋੜੇ ਹੋਏ ਆ, ਕੋਈ
ਵੱਛੀ ਵੀ ਜੀ ਵੱਡੀ ਆ ਥੋੜੀ, ਤੁਹਾਨੂੰ ਪਤਾ ਘਰਾਂ ਘਰਾਂ 'ਚ ਮਾਲ ਦਿਹਾੜੀ ਸਾਹਮਣਾ ਪੈਂਦਾ। ਚਲੋ ਅਸੀਂ ਤੇ ਹੁਣ ਮਤਲਬ ਆਖੇ ਪਾ ਨੇ ਕੋਈ ਚੱਕਰ ਮਾਲ, ਪਰ ਕੱਲ ਹੀ ਚੱਲੀ, ਕੱਲ ਮਹਾਰਾਜ ਦੀ ਕਿਰਪਾ ਨਾਲ 2 ਘੰਟੇ ਮਾਲ ਵੇਖਿਆ।
ਸਾਂਭਣਾ ਪੈਂਦਾ। ਲਓ ਦੋਸਤੋ, ਕੱਲ ਪਰਸੋਂ ਵੀਡੀਓ ਪਾਈ ਸੀ ਆਪਾਂ ਤੇ ਮਾਲ, ਹਾਂ ਮਾਲ ਨਵਾਂ ਆਉਂਦਾ, ਇਸ ਕਰਕੇ ਮੇਰਾ ਵੀਰ ਅੱਗੇ ਕੋਈ ਲੈ ਕੇ ਜਾਊਗਾ, ਸੇਵਾ ਕਰੋਗੇ ਦੁੱਧ ਦੇ ਦੇਣਗੀਆਂ ਕਰਮਾਂ ਵਾਲੀਆਂ।
ਹਾਂਜੀ ਹਾਂਜੀ ਹਾਂਜੀ
ਕੋਈ ਇੱਥੇ ਪਸ਼ੂ ਟਿਕਦਾ ਨਹੀਂਗਾ, ਕੋਈ ਇੱਕ ਦਿਨ ਆਇਆ, ਕੋਈ 2 ਦਿਨ ਦਾ ਮਹਿਮਾਨ ਆ, ਕੋਈ 3 ਕੁ ਦਿਨ, ਕੋਈ ਦਿਹਾੜੀ ਡੰਗ ਵੀ ਨਹੀਂ ਖੜਦਾ ਗਾ, ਠੀਕ ਹੈ ਜੀ।
ਹਾਂਜੀ।
ਤੇ ਵੀਰ ਸਤਨਾਮ, ਵੈੜ ਚੰਗੀ ਆ, ਬਾਕੀ ਚਵਾ ਪਸਮਾ ਦੀ ਚੰਗੀ ਆ।
ਆਹ ਬੜਾ ਹੀ ਜਵਾਬ ਸਮਾਨ ਲੱਗਾ ਵੀਰ ਜੀ। ਥਾਣ ਵੇਖੋ ਕਿੱਡਾ ਲੱਗਾ ਉਹਦੇ, ਇਹ ਦੇਖੋ ਆਲੇ ਪਾਸੇ ਨੂੰ ਵੇਖਿਓ ਥਾਣ ਵੱਛੀ ਦਾ, ਇਹ ਦੇਖੋ ਪੂਰਾ ਫੁੱਲ ਰੀਝਾਂ ਹੋਈ ਵੱਛੀ ਇਹਦੇ, ਝੋਲਾ ਝਾਲਾ ਬੜਾ ਖੁੱਲਾ।
ਹਾਂ ਲਓ ਜੀ, ਠੀਕ ਆ ਜੀ, ਠੀਕ ਹੈ ਜੀ। ਸੋ ਮੁੱਠੀ ਮੁੱਠੀ ਥਾਣਾ ਦੋਸਤੋ, ਆ ਕਰੋ ਚੈੱਕ।
ਹਾਂ, ਬਹੁਤ ਮੋਟੀ ਧਾਰ ਹੋਈ ਨਾ, ਆਪਣੇ ਕੋਲ ਟਾਈਮ ਥੋੜਾ ਕੱਢ ਦੇ, ਦੁੱਧ ਮਾਰ ਹੀ ਦੇ।
ਹਾਂ ਠੀਕ ਹੈ ਜੀ। ਸੋ ਵੈਸੇ ਦੋਸਤੋ ਪਸ਼ੂ ਥੋੜੇ ਬਹੁਤੇ ਹੁੰਦੇ, ਆਪਾਂ ਬੜੀ ਰਮਾਨ ਨਾਲ ਤੁਹਾਨੂੰ ਚਵਾਈ ਕਰਕੇ ਵਿਖਾਉਣੀ ਸੀ।
ਕੋਈ ਗੱਲ ਹੀ ਨਹੀਂ ਤੇ। ਹਾਂ
ਪਸ਼ੂ ਜ਼ਿਆਦੇ ਆ, ਇਸ ਕਰਕੇ ਮੇਰਾ ਵੀਰ ਚਵਾਈ ਆਪਾਂ ਇਕੱਲੇ ਇਕੱਲੇ ਪਸ਼ੂ ਦੀ ਕਰਕੇ ਨਹੀਂ ਦਿਖਾ ਕੇ ਤੁਹਾਨੂੰ ਦਿਖਾ ਨਹੀਂ ਸਕਦੇ, ਇਸ ਕਰਕੇ।
ਹਾਂਜੀ। ਦਵਾਈ ਦੀ ਵੀਰ ਜੀ ਫੁੱਲ ਗਰੰਟੀ, ਜੋ ਦੱਸ ਕੇ ਘੱਲਾਂਗੇ ਉਹ ਹੋਊਗਾ।
ਠੀਕ ਆ, ਇਹ ਦੇ ਦਈਏ ਫਿਰ ਕਿੰਨੇ ਕੁ ਦੀ?
ਹਾਂਜੀ। ਦੇ ਦੇ ਆਪਾਂ ਰੋਕਣਾ ਦੇਣੀ ਜਿੱਡੀ ਯਾਦ ਬਰੀਡ ਵਾਲੀ, ਭਾਵੇਂ 42 45 ਦੀ ਵੱਛੀ ਵੇਚ ਲਈਏ, 40,000 ਦੀ ਦੇ ਦਾਂਗੇ, ਪੂਰੇ 40,000 ਦੀ।
ਆਹ 40,000 ਦੀ ਕਰ ਦਈਏ ਮਾਨ ਤਨ, ਕਸਰਾਂ ਕੁਸਰਾਂ ਕੱਢ ਦਈਏ।
ਹਾਂ
3000 ਰੁਪਇਆ ਸੰਧੂ ਸਾਹਿਬ ਛੱਡ ਦਾਂਗੇ ਵਿੱਚੋਂ,
ਓਏ
ਆਹ
ਕਿਹਨੂੰ ਰੁਪਿਆ
3000 ਰੁਪਇਆ ਛੱਡ ਦਾਂਗੇ।
42 ਚੋਂ 40 ਚੋਂ,
ਹਾਂ, 40 ਚੋਂ 40 ਚੋਂ
40 ਚੋਂ ਇਹਦੇ
ਆਹੋ
ਛੱਡ ਦਾਂਗੇ ਕੋਈ ਨਹੀਂ।
ਚੱਲ ਛੱਡਦਾ।
ਭੱਜ ਨੱਸਦਾ ਲੈ ਗਿਆ ਦੱਬ ਕੇ ਕੰਮ ਨੂੰ।
ਨਿਕਲ ਗਈ ਕਸਰ, ਕੋਈ ਗੱਲ ਨਹੀਂ, ਭੱਜ ਨੱਸ ਇਕੱਠੇ ਤੁਸੀਂ ਜਾਂਦੇ ਜੇ ਹੈ।
ਵੱਛੀ ਵੀ ਦੀ ਜਿਆਦੀ 42,000 ਦੀ ਵੱਛੀ ਮੁੱਲ ਪਾ ਦੇਣਾ ਤਾਂ ਵੀ ਵਿਕ ਜਾਣੀ, ਵੱਡੀ ਵੱਛੀ, ਛੋਟੀ ਨਹੀਂ ਗੀ।
ਆ ਕੱਦ ਕੁੱਦ ਵੱਡਾ ਬਿਲਕੁਲ।
ਇਹ ਤਾਜ਼ੀ ਸੂਈ 15 ਕਿਲੋ ਵਾਲੀ ਵਹਿੜ ਆ।
ਲਓ ਵੀ ਭਰਾਵੋ, 37,000 ਦੀ ਮਿਲ ਜੂਗੀ ਤੁਹਾਨੂੰ, 40 ਚੋਂ 3000 ਮਾਨਤਾਨ ਕਰ ਦਿੱਤਾ।
ਉਹ ਮੈਂ
ਮਗਰ ਬੱਚਾ ਤੇ ਦੁੱਧ ਕਰਮ ਵਾਲੀ ਚੰਗਾ ਚਵਾਊਗੀ, ਬਾਕੀ ਥਣ ਥੁਣ ਬੜਾ ਵਧੀਆ ਵੇਖੋ।
ਹਾਂ, ਵੱਡੇ ਕੱਦ ਕਾਰ, ਨਾੜਾਂ ਨੂੜਾਂ ਇਹੋ ਗੱਡੀਆਂ ਮੋਟੀਆਂ।
ਦੁੱਧ ਵਾਲੀ ਬੜੀ ਸੰਧੂ ਸਾਹਿਬ,
ਠੀਕ ਆ ਜੀ। ਲੈ ਸਤਨਾਮ, ਅੱਗੇ ਵੀਰ ਆਪਣੇ ਕੋਲ ਆ ਗਈ ਕ੍ਰੋਸ ਅੰਗ ਚ,
ਹਾਂਜੀ, ਇਹ ਵੀ ਸਹੀ ਆ ਵੱਛੀ, ਦੂਜਾ ਸੂਆ ਸੂਈ ਆਪਣੇ ਕੋਲ।
ਦੂਜਾ ਸੂਆ, ਇਹਨੂੰ ਅੱਜ ਦਿਨ ਰਾਤ ਹੀ ਸੂਈ ਹੈ,
ਹਾਂਜੀ, ਇਹ ਰਾਤ ਦੀ ਸੂਈ ਆ ਜੀ। ਹਾਂਜੀ, ਦੋ ਚਵਾਈਆਂ ਦੀਆਂ ਕਰਦੀਆਂ, ਇੱਕ ਰਾਤੀ ਕੀਤੀ, ਇੱਕ ਸਵੇਰੇ ਕਰਤੀ ਆ।
ਮਗਰ ਵੀ ਵੱਛੀ ਆ ਗਈ ਹੈ
ਆ ਵੱਛੀ ਚਵਾ ਮਸਮਾ ਬਹੁਤ ਸੀਲ ਹੱਦੋਂ ਜ਼ਿਆਦੀ।
ਬਾਬੀ। ਮਗਰ ਵੱਛੀ ਦੋਸਤੋ, ਨਾੜੂਆ ਨਾਲ ਆ ਬੱਚੇ ਦੇ, ਨਾੜੂਆ ਨਾਲ ਆ ਬੱਚੇ ਦੇ, ਠੀਕ ਹੈ ਜੀ।
ਲਓ ਜੀ, ਲਓ ਜੀ। ਹਾਂ, ਦੂਜਾ ਦੂਜਾ ਵੀਰ ਜੀ, ਦੂਜਾ ਦੂਜਾ।
ਸੋ ਦੂਜਾ ਸੂਆ ਲਾਲ ਰੰਗ ਦੇ ਵਿੱਚ, ਤੀਜਾ ਦੂਜਾ ਸੂਆ,
ਹਾਂ, ਠੰਡੀ ਏਡੀ ਹੈ ਵੀ ਕਿਤੇ ਵੱਛੀ ਐ ਮੋਟਰਾਂ ਵਾਂਗੂ ਚੱਲਦੀ ਜੀ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਬੱਚਾ ਲਾ ਕੇ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਸਾਹੀਵਾਲ ਕੋਈ ਗਰਮ ਨਾ ਹੋਵੇ, ਤੇ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਤੁਹਾਨੂੰ ਜਿਹੜੀਆਂ ਭਰਾ ਕੇ ਆਪਾਂ ਵਿਖਾ ਦਿੰਦੇ ਆ।
ਅੱਛਾ ਇਹ ਆਂਦਾ ਭੈਣ ਭਰਾ ਆਂਦਾ ਥੋੜੀ ਗਰਮ ਗਰਮ ਨਾ ਕਿਤੇ ਹੋਵੇ।
ਵਿਰਲ ਬੁਰਲ ਆਪਸੀ ਥਣਾਂ ਦੀ ਬੜੀ ਚੰਗੀ ਹੈ, ਠੀਕ ਹੈ ਜੀ। ਇੱਧਰ ਕਰਿਓ ਚੈੱਕ ਹੁਣ, ਬੱਚੀ ਮਗਰ, ਨਾੜੂਆ ਗਿੱਲਾ ਨਾਲ ਆ ਬੱਚੇ ਦੇ, ਦੂਜਾ ਸੂਆ, ਇੱਧਰ ਕਰੋ ਚੈੱਕ ਜੀ।
ਮੇਰਾ ਹੱਥ ਦੋਦਾ ਇੱਕ ਨਾ ਮਾਰ ਦੇਗਾ ਦੋ।
ਲਓ ਜੀ,
ਮਾਰ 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 ਸਾਡੇ ਕੱਲੇ
ਉਹਨੇ ਕੱਲੇ ਕੱਲੇ ਨਾਲ, ਕੱਲੇ ਕੱਲੇ ਹੱਥ ਨਾਲ ਮਾਰ ਦਿਓ ਜੀ।
ਦੇਖੋ ਵੀਰ ਜੀ, ਵੱਛੀ ਨੂੰ ਲੱਤ ਪੁੱਟਣਾ ਪਤਾ ਹੀ ਨਹੀਂ ਕਿੱਦਾਂ ਪੁੱਟਣੀ ਹੈ।
ਲਓ ਜੀ, ਲਓ ਜੀ ਦੋਸਤੋ,
ਹਾਂ, ਏਡੀ ਚਵਾ ਲੱਗਾ ਕਰਮਾ
ਬਹੁਤ ਸੋਹਣੀ ਚਵਾਈ ਆ।
ਬਹੁਤ ਜ਼ਿਆਦੀ।
ਕੋਈ ਮੇਰਾ ਵੀਰ ਕਹਿੰਦਾ ਸ਼ੱਕ ਚ ਨਾ ਰਹਿ ਜੇ ਵੀ ਖਰੇ।
ਹਾਂ, ਇਹ ਚਲੋ ਆਪਾਂ ਤਾਂ ਮਰਵਾ ਦੇ ਵੀ ਕਈਆਂ ਦਾ ਭੈਣ ਭਰਾ ਆਂਦਾ, ਕੱਲ ਵੀ ਇੱਕ ਦੋ ਵੀਰਾਂ ਦੇ ਕਈਆਂ ਸ਼ਾਹੀ ਹਲ ਕਰਮ ਦੇ ਹੱਦ ਹੋ ਜਾਈ ਠੰਡ ਰਹਿੰਦੀ।
ਹਾਂ ਲੈ ਪ੍ਰਤਾਪ, ਖੋਲ ਆ ਭਰਾ। ਤਾਂ ਦੋਸਤੋ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਸਤਨਾਮ, ਹੁਣ ਤਾਂ ਮਤਲਬ ਕਿ ਬੌਲਾ ਹੀ ਆ। ਕਿੰਨਾ ਕੁ ਬੌਲਾ?
ਹਾਲੇ ਬੋਲਾ ਹੀ ਆ ਮਤਲਬ ਬੋਲਾ ਵੀਰ ਜੀ 8 ਕਿਲੋ ਤੋਂ ਬਾਹਰ ਹੀ ਹੋਊਗਾ।
ਕਿੰਨਾ?
ਤੇ ਹੁਣ ਸਵੇਰੇ ਮੈਂ ਮਤਲਬ ਸਾਰੀ ਸਾਫ ਨਹੀਂ ਥੋੜੀ ਛੱਡਤੀ।
8 ਕਿਲੋ ਤੋਂ ਬਾਹਰ ਹੀ ਆ।
ਹਾਂਜੀ, ਬਣੀ ਵੱਛੀ ਪੂਰੀ ਖਬਰਦਾਰ ਬਣੀ ਕਿ ਮਤਲਬ।
ਲਓ ਜੀ, 8 ਕਿਲੋ ਤੋਂ ਬਾਹਰ ਹੀ ਦੋਸਤੋ। ਹਾਂ, ਤੇ ਥੱਲੇ ਲੇਵੇ ਦੀ ਬੜੀ ਸਾਫ ਸੁਥਰੀ ਆ, ਪਿੰਡੇ ਪੁੰਡੇ ਦੀ ਵੀ ਪੂਰੀ ਵਧੀਆ।
ਹਾਂ,
ਵੈਸੇ ਸੂਸਵਾ ਚ ਪਸ਼ੂ ਆਇਆ, ਬਾਕੀ ਹਵਾਨੇ ਲੇਵੇ ਦੀ ਸਾਫ ਸੁਥਰੀ, ਚਾਰੇ ਥਣ, ਵਿਰਲਾ ਬੁਰਲਾ ਬਹੁਤ ਸੋਹਣੀਆਂ ਨੇ, ਠੀਕ ਹੈ ਜੀ।
ਮਾਰ ਦੇ ਮਾਰ ਰਹਿਣ।
ਸੱਜੇ ਖੱਬੇ ਬਹਿਣੀ ਵਾਲੀ ਸਾਈਡ ਦੀਆਂ।
ਬਹੁਤੀ ਚੰਗੀ ਸਰਾਖ ਆ ਸੰਧੂ ਸਾਹਿਬ, ਬਹੁਤ ਚੰਗੀ ਬੱਚੀ ਦਾ ਬੜਾ
ਹੁਣ ਵੇਖੋ ਵੱਛੀ ਨੇ ਪਸਮਾ ਪਾਇਆ, ਕਿੱਡਾ ਥਣ ਕੱਢਿਆ।
ਹਾਂ ਹਾਂ, ਤੋ ਪਸਮ ਕੇ ਥਣ ਦੀ ਜਿਹੜੀ ਦੋਸਤੋ ਸਾਈਜ਼ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਥਣ ਨਿਕਲ ਕੇ ਸਾਹਮਣੇ ਆਇਆ। ਤੇ ਬਾਕੀ ਆ ਮੈਲਾ ਮੂਲਾ ਤੁਸੀਂ ਵੇਖੋਗੇ ਵੈਸੇ ਸੂਣ ਤੋਂ ਬਾਅਦ ਇੱਕ ਨਾਲੇ ਨੂਲੇ ਜਿਹੜੇ ਪ੍ਰੋਪਰ ਉਸੇ ਤਰ੍ਹਾਂ ਲੱਗੇ, ਠੀਕ ਆ।
ਜੇਰ ਜੂਰ ਦੀ ਪੂਰੀ ਫੁੱਲ ਗਰੰਟੀ ਆਪਣੇ।
ਅੱਛਾ ਸਤਨਾਮ ਭਾਈ, ਜੇਰ ਜੂਰ ਪਈ ਸੀ ਆਪਣੇ ਕੋਲ ਕੇ?
ਆ ਵੀਡੀਓ ਵੀਡੀਓ ਬਣੀ ਹੈ ਜੀ ਆਪਣੇ ਮਤਲਬ ਕੋਲ ਹੀ ਤੇ ਸੂਈ ਹੈ ਤੇ ਅੱਜ ਵੀਡੀਓ ਬਣੀ ਇਹਦੀ ਬਣੀ ਇੱਕ ਮੈਂ ਘਰੇ ਘਰੇ ਸੀ ਉਹਦੀ ਬਣੀ।
ਅੱਛਾ ਠੀਕ ਠੀਕ ਆ। ਚੰਗੀ ਵੈੜ ਆ ਸਤਨਾਮ, ਕਿੰਨੇ ਦੀ ਦੇ ਦੇਣੀ ਵੀਰ?
ਮੁੱਲ ਤੇ ਵੀਰ ਜੀ ਵੱਛੀ ਜਿੱਦਾਂ ਸੂਈ ਸਵਾਈ ਆ, ਭਾਵੇਂ ਹੁਣ 55 ਦੀ ਦੇ ਦਈਏ।
ਅੱਛਾ
ਹੈ ਨਹੀਂ, ਹੁਣ ਸੂਈ ਡੰਗਰਾਂ ਦਾ ਵੈਸੇ ਵਾਧਾ ਆਂਦਾ ਤੇ ਉਹ ਕੋਈ ਨਹੀਂ ਛੱਡ ਦਾਂਗੇ 1000 2000 53 ਦੇ ਦਾਂਗੇ।
ਹਾਂ ਹਾਂ, 53 ਦੀ।
ਆਹ 53 ਦੇ ਦਾਂਗੇ।
ਪ੍ਰਤਾਪ ਸਿੰਘ ਦੱਸ ਦੇ ਫਿਰ।
50,000 ਦੀ ਦੇ ਦਾਂਗੇ ਸੰਧੂ ਸਾਹਿਬ ਪੂਰੇ ਦੀ, ਪੂਰੇ 50 ਦੀ।
ਲਓ ਜੀ, ਪੂਰੇ 50,000 ਦੀ।
ਹਾਂ,
ਲਓ ਵੀ ਭਰਾਵੋ, ਠੀਕ ਆ। ਸੋ ਵੈੜ
ਜਿਆਦਾ ਚੰਗੀ 14-15 ਕਿਲੋ ਦੀ ਵੱਛੀ ਹੈ ਜੀ।
ਹੁਣ ਕਿਉਂ ਮੈਨੂੰ ਨੱਪੀ ਆਉਂਦੀ ਕਿ ਹੁਣ ਨਾ ਘੱਟ ਕਰ, ਨੱਪੀ ਆਉਂਦੀ ਇੱਧਰ ਨੂੰ ਮੈਨੂੰ ਆਂਦੀ ਹੁਣ ਨਾ ਛੱਡੀ ਪੈਸੇ
ਹੈ।
ਵੇਖੋ ਹੁਣ ਥਣ ਵੇਖੋ ਕਿੱਦਾਂ ਕੱਢਿਆ ਵੱਛੀ ਨੇ।
ਤੇਰੇ ਹਾਂ
ਲਓ ਜੀ, ਥਣ ਵੀ ਜਿਹੜਾ ਦੋਸਤੋ ਬਿਲਕੁਲ ਦੇਖਣ ਵਾਲਾ, ਬਹੁਤ ਵਧੀਆ ਥਣ।
ਹਾਂ, ਕੈਮਰੇ ਤੋਂ ਡਰਦੀ ਪਛਾਣ ਦੀ ਗਾ ਉੱਤੇ।
ਕਰਦੀ।
ਕੈਮਰੇ ਤੋਂ ਹੁੰਦੀ ਆ।
ਸੋ 50,000 ਦੀ ਇਹ ਮਿਲ ਜੂਗੀ
ਹਾਂਜੀ ਹਾਂਜੀ, 50
ਹਾਂਜੀ
ਤੇ ਦੁੱਧ ਚੰਗਾ ਚਵਾ ਦੂਗੀ, ਮੱਝ ਹੀ ਹੈ ਕਰਮ ਵਾਲੀ ਕੇ।
ਪੂਰੇ।
ਹਾਂਜੀ ਹਾਂਜੀ।
ਅਸਾਂ ਸਤਨਾਮ ਵੀਰੇ, ਅੱਗੇ ਆਪਣੇ ਕੋਲ ਜਿਹੜੀ ਆ ਬੈਠ।
ਇਹ ਪਹਿਲਾ ਸੂਆ ਸੂਈ, 6 ਦੰਦ ਆਈ, ਪਾਸੇ ਦੀਆਂ ਕੰਨੀਆਂ ਉਗਣੀਆਂ।
ਲਓ ਵੀ ਪਹਿਲਾ ਸੂਆ ਦੋਸਤੋ, ਮੂੰਹੋਂ 6 ਦੰਦ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ। ਇਹ ਵੀ ਵੀਰ ਜੀ ਇਹਨੂੰ ਮਤਲਬ ਸੂਈ ਨੂੰ ਹੋਈ ਗਈ ਕੋਈ 12-15 ਦਿਨ ਹੋ ਗਏ ਹੋਣਗੇ। ਬੱਚਾ ਮਗਰ ਜਰਸੀ ਆ।
ਆਹ ਬੱਚਾ ਮਗਰ
ਹਾਂ ਹਾਂ।
ਵਿਖਾ ਮੂੰਹ ਇੱਕ ਤੇ ਆਖ ਦੇਣਾ ਨਾ ਜਿਹੜੀ ਗੱਲ।
ਕੰਨੀ ਵਾਲੇ ਖੜੇ ਹੋ ਜੇ।
ਹੱਥ ਦੋ ਅੱਜ ਤਾਂ ਵੇਖੋ ਮਾੜੇ ਮਾੜੇ ਕੰਨੇ ਕੱਢਣੀ।
ਲਓ ਜੀ,
ਲੋਇਆ ਬੋਲ ਠਾਂ ਕਰ, ਬੋਲ ਠਾਂ ਕਰ।
ਲਓ ਜੀ,
ਇਹ ਦੇਖੋ, ਵੇਖ ਲਓ ਕੰਨੀ ਮਾੜੀ ਮਾੜੀ।
ਕੰਨੀ ਵਾਲੇ ਚੱਕੇ ਮਾੜੇ, ਬਿਲਕੁਲ ਦੋਸਤੋ ਹਜੇ ਮੁੱਢੋਂ ਚੱਕੇ ਹੀ ਆ ਮਾੜੇ ਜੇ ਤੇ ਛੱਗੀ ਇਹ ਵੈੜ ਆ, ਠੀਕ ਆ ਜੀ।
ਆਹ ਹਾਂ, ਚੱਲ ਬਈ। ਇਹਦੇ ਕੋਈ ਵੀਰ ਜੀ 11:30, ਇਹ ਵੀ ਸਵੇਰੇ 10 ਵਜੇ ਚੋ ਕੇ ਲੈਂਦੀ ਆ, ਪਾਜੀ ਆਈ 10 ਵਜੇ ਬਿਲਕੁਲ ਸਾਫ਼ ਕਰਤੀ ਸੀ, ਬੜੀ ਪੱਧਰ ਬੰਦੀ।
ਠੀਕ ਆ ਜੀ, ਠੀਕ ਆ, ਠੀਕ ਆ। ਲਓ ਦੋਸਤੋ, ਅੱਜ ਹੀ ਮਾਲ ਆਇਆ ਹੈ ਤੇ ਕੋਈ ਇੱਕ ਇੱਕ ਡੰਗ ਦੀ ਚਵਾਈ ਹੋਈ ਹੈ, ਕਿਸੇ ਨੂੰ ਦੋ ਡੰਗ ਦੀ ਚਵਾਈ ਹੋਈ ਆ ਤੇ ਦੂਜਾ ਸੂਆ, ਮੂੰਹੋਂ 6 ਦੰਦ, ਠੀਕ ਆ ਜੀ। ਇੱਕ ਰੰਗ ਆ ਤੇ ਥੋੜਾ ਜਿਹਾ ਤੁਸੀਂ ਵੇਖੋਗੇ ਥੋੜੀਆਂ ਡੋਟ ਸਪੋਟ ਦੇ ਵਿੱਚ ਬਲੈਕ ਹੈਗੇ ਆ, ਜਿਵੇਂ ਆਪਾਂ ਇੱਕ ਚੀਨੀ ਗਾਵਾਂ ਦੇਖਦੇ ਆ।
ਕੀ ਲੱਗੀ ਪਈ ਕੱਟਿਆਂ ਨੂੰ ਜਾਂਦੀ ਉਹ।
ਆਹ ਦੇਖੋ ਜੀ, ਰੰਗ ਬਲੈਕ ਦੇ ਵਿੱਚ ਤੇ ਥਣ ਥੁਣ ਜਿਹੜਾ ਦੋਸਤੋ ਚਵਾਈ ਵਾਲਾ ਪੂਰਾ, ਹੱਥੀ ਚਵਾਈ ਵਾਲਾ।
ਹਾਂਜੀ। ਤੇ ਸੀਲ ਵੀ ਬਹੁਤ, ਥਣ ਵੀ ਬਹੁਤ ਬਣਾਉਂਦੀ ਜੀ, ਚੋਣ ਐ ਮਈਆਂ ਵਰਗੀ ਚਵਾਈ ਲੱਗੀ, ਮੋੜੀ ਮੋੜੀ ਧਾਰ ਪੈਂਦੀ ਤੇ ਹੈਗੀ ਵੀ ਠੰਡੀ ਬਰਫ ਵਰਗੀ।
ਲਓ ਜੀ, ਸੋ 10 ਕੁ ਦਿਨ ਦੱਸੇ ਇਹਨਾਂ ਨੂੰ ਸੂਈ ਨੂੰ।
ਹਾਂ, 10-12 ਦਿਨ ਹੋ ਗਏ ਜੀ, ਬੱਚਾ ਮਗਰਾਂ ਗਾੜੀ ਬੱਚਾ।
ਆਹ ਕਰੋ ਚੈੱਕ ਜੀ।
ਦੇਖੋ ਬੜਾ ਥਣ ਵੀ ਜੀ ਬਣਾਉਂਦੀ, ਇੰਨਾ ਥਣ ਹੋਰ ਕੱਢ ਜਾਂਦੀ।
ਹੂੰ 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 ਬਹੁਤ ਵਧੀਆ ਦੋਸਤੋ, ਨਿੱਗਰ ਨਿੱਗਰ ਪਿੰਡੇ ਦੀ, ਛਿੱਗੀ ਮੂੰਹੋਂ, ਉਹ ਵੀ ਆਪਾਂ ਤੁਹਾਨੂੰ ਜਿਹੜਾ ਮੂੰਹ ਪੱਟ ਕੇ ਦੰਦ ਦਿਖਾ ਦਿੱਤੇ ਆ।
ਹਾਂਜੀ ਹਾਂਜੀ ਹਾਂਜੀ।
ਮਗਰ ਬੱਚਾ ਤੇ ਦੁੱਧ ਕਰਮ ਵਾਲੀ ਨੇ ਵੀਰ ਸਤਨਾਮ ਜਿਹੜੇ ਰੇਟ ਦੇ ਹਿਸਾਬ ਨਾਲ ਵੇਖੀਏ ਤੇ ਵਧੀਆ ਦੁੱਧ, ਨਾਰਮਲ ਚਵਾਈ ਆ।
ਵਧੀਆ 12-13 ਕਿਲੋ ਦੁੱਧ ਦੇਈ ਜਾਣਾ ਜੀ, ਸੇਵਾ ਲਈ ਵੀ ਲੱਗੀ, ਭਾਵੇਂ 14 ਵੀ ਚੋ ਲੈਣਾ।
ਤੇ ਇਹ ਆਪਾਂ ਦਵਾਂਗੇ ਕਿੰਨੇ ਦੀ ਵੀਰ?
ਤੇ ਹੁਣ ਇਹਦੇ ਕੋਲ 11.5 ਮੁੱਲ ਤੇ ਤੁਹਾਨੂੰ ਤੋਕਣਾ ਹੀ ਕਰਨਾ ਆਪਾਂ।
ਅੱਛਾ ਜੀ,
ਮੁੱਲ ਇਹਦਾ ਕਰਦੇ ਆ ਜੀ ਆਪਾਂ 40 ਵੀ ਕਰ ਲਈ ਭਾਵੇਂ, ਤਿੰਨ ਘੱਟ 40 ਦੇ ਦਾਂਗੇ।
ਆ ਤਿੰਨ ਘੱਟ
ਆਲ ਮਹਾ ਮੈਂ ਹੀ ਤਿੰਨ ਛੱਡਦਾ, ਪ੍ਰਤਾਪ ਨੂੰ ਨਾ ਹੀ ਲੋੜ ਹੋਵੇ।
ਨਹੀਂ, ਪ੍ਰਤਾਪ ਨੂੰ ਕਿਉਂ ਨਾ ਲੋੜ ਪਵੇ।
ਨਹੀਂ ਨਹੀਂ,
ਆਪ ਤੇ ਲਿਆ ਦਿੰਦੇ ਮੈਂ ਤੇ ਛੱਡੂੰਗਾ।
ਆ
ਹਾਂ, 2000 ਰੁਪਇਆ ਸੰਧੂ ਸਾਹਿਬ ਹੋਰ ਛੱਡ ਦਾਂਗੇ।
ਲੈ,
ਹਾਂ, ਤੇ ਚੋਣ ਸੰਧੂ ਸਾਹਿਬ ਐ ਭੋਲੀ, ਜਿਵੇਂ ਮੋਟਰ ਤੇ ਬੀੜੇ 'ਚ ਹੱਥ ਰੱਖੀਏ ਤੇ ਐ ਆਉਂਦੀ ਕਿ ਨਹੀਂ ਤੁਰਦੀ ਮੋਟਰ ਪਾਣੀ
ਮਈਆਂ ਵਰਗੀ ਚਵਾਈ ਲੱਗੀ, ਬਹੁਤ ਹੀ ਚਵਾਈ ਲੱਗੀ ਆ। ਇਹ
ਬਹੁਤ ਵਧੀਆ, ਬਹੁਤ ਵਧੀਆ,
ਜਿਵੇਂ ਪੀ ਗਿਆ।
ਭਾਅ ਵੀ ਜੀ ਇਹ ਚਲੋ ਭਾਜਨਾ ਕੱਲ ਦੀ ਬੜੀ ਕੀਤੀ ਸੀ ਤੇ ਭਾਅ ਬਿਲਕੁਲ ਮੁਫਤ ਵਾਲੇ ਲੱਭਾ, ਤੇ
ਹਾਂ,
ਬਿਲਕੁਲ ਜੀ ਬਿਲਕੁਲ।
ਨਾਲੇ ਸੂਈਆਂ ਸਵਾਈਆਂ, ਨਾਲੇ ਥਾਂ ਚੜੀ ਵਾਲੀਆਂ ਵੇਖੋ।
ਲਓ ਵੀ ਦੋਸਤੋ, ਮਾਲ ਦੋਸਤੋ ਤੁਰ ਫਿਰ ਕੇ ਲਿਆ ਜਾਂਦਾ ਆਪਦੇ ਵੱਲੋਂ, ਜਿੰਨੀ ਖਿੱਚ ਲੈਗੀ ਉਨੀ ਕਰਦੇ ਆ ਵੀਰ ਹੋਣੀ, ਤੇ
ਹਾਂ ਹਾਂ ਹਾਂਜੀ।
ਬੜਾ ਬੜਾ।
ਮਾਲ ਏਰੀਆ ਬਥੇਰਾ ਗਾਉਣਾ ਪੈਂਦਾ।
ਭਾਜ ਨਾਲ ਕੋਈ ਗਾਂ ਦੀ ਗਾਂ ਕਨੈਕਟ ਫਿਰ ਹੁੰਦੇ ਗਾਂ, ਤੁਹਾਨੂੰ ਪਤਾ ਹੀ, ਨਾਲੇ ਕੰਮ ਹੀ ਆਪਣਾ ਇਹੋ ਆਪਾਂ ਹੋ ਗਿਆ।
ਬਸ ਜੀ ਬਸ, 100 ਥਾਵਾਂ ਤੋਂ ਚਲੋ ਭੈਣ ਭਰਾ ਦੱਸ ਪਾਉਂਦੇ ਆ।
ਇਹ ਵੀ ਇਹ ਗੱਭਣ ਜੀ। ਹਾਂਜੀ।
ਅੱਛਾ, ਤੇ ਸਤਨਾਮ ਇਹ ਗੱਭਣ ਆ ਗਈ ਆ, ਦੂਜੇ ਸੂਬੇ ਸੂਣਾ,
ਦੂਜੇ ਸੂਏ ਗੱਭਣ। ਇਹ ਲਾ ਦੋ ਇਹਦੀਆਂ ਵੀ। ਇਹ ਦੇਖੋ, ਇਹ ਦੇਖੋ, ਅਰੇ ਚਮਲੋ
ਬੱਚੇ ਮਾਰ ਇਹ
ਕੋਈ ਗੱਲ ਨਹੀਂ। ਸੋ ਤਿੱਪਣ ਆ ਤੁਸੀਂ ਵੇਖੋ ਦੋਸਤੋ, ਠੀਕ ਆ ਜੀ।
ਬੜਾ ਲੱਕ ਨਾ ਪਾ, ਬੜਾ ਲੱਕ ਨਾ ਪਾ।
ਸੋ ਗੱਭਣ ਆ, ਤਿਆਰੀ ਵਾਲੀ ਆ ਤੇ ਥੋੜਾ ਜਿਹਾ ਪਸ਼ੂ ਕਿਹੜਾ ਤਿੱਪਣ ਲੱਗਿਆ ਮਾੜਾ ਮੋੜ ਤਾਂ ਦੋਸਤੋ ਲੱਤ ਲੁੱਤ ਲਾਉਂਦਾ, ਬਾਕੀ ਇਹ ਤੁਹਾਡੇ ਸਾਹਮਣੇ ਆ।
ਇਹ ਦੇਖੋ, ਹਿਲਦੀ ਨਾ ਨਾ ਪਤਾ ਨਹੀਂ ਹਿਲਦੀ ਨੀ ਵੀਰ ਜੀ, ਉਹਦਾ ਕਰ ਗਈ। ਇਹ ਦੇਖੋ, ਦੇਖੋ।
ਆ ਦੇਖੋ ਜੀ।
ਇਹ ਨਾ ਕੋਈ ਆਖੇ ਥਣ ਥੋੜਾ ਛੋਟਾ ਲੱਗਦਾ, ਪੂਰਾ ਮੋਟਾ। ਹਾਂ ਦੇਖੋ, ਆਹ ਵੇਖੋ, ਪੂਰਾ ਮੋਟੇ ਥਣ ਹੋਏ।
ਅੱਛਾ, ਨਿਕਲ ਆਊਗਾ ਚਵਾਈ ਵਾਲਾ ਪੂਰਾ ਹੱਥੀ ਚਵਾਈ ਵਾਲਾ।
ਹੋਰ ਵੀ ਜੀ ਥਣ ਦੇ ਬਣ ਵੱਛੀ ਕੱਚੀ ਆ ਦੇਖੋ।
ਹਾਂ ਹਾਂ, ਆ ਪਸਮਣ ਪੁਸਮਣ ਤੋਂ ਬਾਅਦ ਆ ਜਾਊਗਾ ਥਣ ਹੋਰ।
ਨਾ ਆ ਥਣ ਬਹੁਤ ਬਣ ਜਾਣਾ, ਚਵਾਈ ਬੜੀ ਭੋਲੀ ਦੀ।
ਲਓ ਵੀ ਦੋਸਤੋ, ਠੀਕ ਆ। ਸੋ ਇਹ ਤਿੱਪਣ ਦੋਸਤੋ ਕੋਈ ਧਾਰਾਂ ਮਾਰ ਕੇ ਭਰਾ ਕੇ ਤੁਹਾਨੂੰ ਥਣ ਵਿਖਾਏ ਆ।
ਚੱਲ ਹਾਂ, ਉਸ ਤਰ੍ਹਾਂ ਠੰਡੀ ਆ ਅਸਲ ਉਦਾਂ ਤਾਂ ਮਤਲਬ ਤੁਸੀਂ ਬੈਠੀ ਕਰਕੇ ਨਾ ਉਦਾਂ ਨਹੀਂ ਕੋਈ ਪਰਵਾਹ, ਲੱਤ ਛਾੜਾ ਨਹੀਂ ਹੈਗੀ।
ਸੋ ਗੱਭਣ ਤਿਆਰੀ ਵਾਲੀ ਦੂਜਾ ਸੂਆ।
ਹਾਂ ਠੰਡੀ ਆ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਦੂਜੇ ਸੂਵੇ ਸੂਣ ਵਾਲੀ ਇਹ ਵੈੜ ਤਿਆਰੀ ਵਾਲੀ, ਦਿਨ ਲੈ ਜਾਓ ਜੇ 10 ਕੱਠ।
ਦਿਨ ਨੀ ਲੈਣੇ 10-12 ਆਰਾਮ ਨਾਲ ਲੈਣੇ ਜੀ।
ਹਾਂ ਲਓ ਜੀ, 10-12 ਦਿਨ ਹਜੇ ਦੋਸਤੋ ਆਰਾਮ ਨਾਲ ਇਹਨੇ ਕੱਢ ਜਾਣੇ ਆ।
ਚੱਡੇ ਚੁੱਡੇ ਦੀ ਬੜੀ ਖੁੱਲੀ ਆ, ਬਾਨੀ ਬੜੀ ਵਧੀਆ ਵਾ।
ਹਾਂ, ਸੋ ਖਲਾਰ ਖਲੂਰ ਕਰਮਾਂ ਵਾਲੀ ਥੱਲਿਓਂ ਪੂਰਾ ਲੇਵਾ ਸੋਹਣਾ ਤਿਆਰ ਕਰੂਗੀ। ਹਜੇ 10 ਕੁ ਦਿਨ ਪਏ ਆ ਪੈਂਡਿੰਗ।
ਇਹ ਤੇ ਅੱਜ ਹੀ ਹੁਣ ਆਈ ਆ, ਕਿਤੇ ਢਿੱਡ ਢੁੱਡ ਨਹੀਂ ਭਰਿਆ, ਮਾਲ ਜਰਾ ਥੋੜਾ ਭੁੱਖਾ ਕਰਕੇ ਕਰੀਏ।
ਸੋ ਜਿੰਨਾ ਕੁ ਲਾਇਆ ਦੋਸਤੋ ਆ ਤੁਸੀਂ ਵੇਖੋ, ਕਿਲੋ 1.5 ਕਿਲੋ 2 ਕਿਲੋ ਲਾਇਆ ਕਰਮਾਂ ਵਾਲੀ ਨੇ। ਪੂਰਾ 10 ਦਿਨਾਂ 'ਚ ਵੇਖੋ, 12-10 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰੂਗੀ। ਸੋਹਣੇ ਹਾਈਟ ਕੱਦ ਵਿੱਚ ਆ ਤੇ ਨਿੱਗਰ ਜਿੰਨੀ ਵੀ ਆ ਕਰਮਾਂ ਵਾਲੀ ਸੰਭੀ ਆ।
ਪੂਰੀ ਚੰਗੀ ਆ ਜੀ।
ਹਾਂ
ਆ ਵੇਖੋ, ਉਦਾਂ ਨੀ ਕੋਈ ਪਰਵਾਹ।
ਲਓ ਜੀ,
ਜਿੱਦਾਂ ਮਰਜ਼ੀ ਹੈ ਗੈੜੀ ਕੀ ਵਾਦੀ ਪਈ ਆ।
ਠੀਕ ਹੈ, ਠੀਕ ਆ। ਤੇ ਇਹਦਾ ਸਤਨਾਮ ਕੀ ਕਰਾਂਗੇ ਮੁੱਲ?
ਇਹਦਾ ਮੁੱਲ ਦੇ ਵਿੱਚ ਹੁਣ ਵੱਛੀ ਭਾਵੇਂ 45 ਦੀ ਵੇਚ ਲਈਏ, ਇਹੋ ਜਿਹੀ 10 ਦਿਨ ਸਾਹਮਣੇ ਪੈਣੀ ਜੀ।
ਆ
ਮੁੱਲ ਆਪਾਂ ਦਾ ਕਰਦੇ ਹਾਂ 40,000 ਰੁਪਇਆ ਤੇ 2000 ਛੱਡ ਦਾਂਗੇ ਇਹਦਾ, 38,000 ਦੀ ਵੱਛੀ ਦੇ ਦਾਂਗੇ।
36 ਹੋਰ ਵੀ ਕੱਢੀ ਆ ਕਸਰ,
35,000 ਦੀ ਦੇ ਦਾਂਗੇ ਸੰਧੂ ਸਾਹਿਬ,
ਉਹ ਨਹੀਂ ਜ਼ਿਆਦਾ ਹੈਗਾ।
ਕਰ ਲਾ ਰੀਝਾਂ ਪੂਰੀਆਂ।
35,000 ਦੀ ਦੇ ਦਾਂਗੇ। ਨਹੀਂ ਰੀਝਾਂ ਨਹੀਂ ਹੋਣਾ, ਹੁਣ ਤੇ ਧੱਕਾ ਹੋਣਾ।
ਠੀਕ ਆ,
35,000 ਦੀ।
45,000 ਦਾ ਮਾਲ ਹੈ ਜਦੋਂ ਦਿਨ ਦਾ, ਪਰ ਧੱਕਾ ਹੋ ਗਿਆ ਜੋ ਤਰ੍ਹਾਂ
ਹਾਂ,
ਨਹੀਂ ਨਹੀਂ ਹੈ ਜ਼ਿਆਦਾ, ਚਲ ਕੋਈ ਨਹੀਂ,
ਜ਼ਿਆਦਾ ਨੱਪ ਗਿਆ, ਜ਼ਿਆਦਾ ਨੱਪ ਗਿਆ।
ਉਹ ਨਹੀਂ ਜ਼ਿਆਦਾ ਹੀ ਆ ਗਿਆ।
35 ਦੀ ਵੀਰ ਜੀ ਹੁਣ ਮੰਨ ਲਓ ਇਹੋ ਹੀ ਆ ਦਿਨ 10-12 ਪੱਠੇ, 45,000 ਦੀ ਵੱਛੀ, ਵੱਡੀ ਵੱਛੀ ਆ ਪੂਰੀ।
ਕੋਈ ਗੱਲ ਨਹੀਂ, ਸਹੀ ਆ ਸਹੀ ਆ, ਵੱਡੀ ਆ ਦੋਸਤੋ।
ਆਹ
ਬਾਕੀ ਮੈਨੂੰ ਲੱਗਦਾ ਵੀਰ ਸਤਨਾਮ ਆ ਉਹ ਗੱਲ ਹੋ ਗਈ ਆ ਵੀ ਯਾਰ ਜੋ ਜੰਮੀ ਪਲੀ ਕੋਈ ਬੱਚੀ ਪਾਲ ਕੇ ਤੇ ਸਾਹ ਦਾ ਮੁੱਲ ਨਹੀਂ ਪੁੱਛਣਾ,
ਕਮਾਈ ਵਾਲੀ ਆ ਸੰਧੂ ਸਾਹਿਬ, ਜਿਹੜਾ ਲੈ ਜੂ ਕਮਾਈ ਵਾਲੀ।
ਆਹੋ ਸਾਹ ਦਾ ਮੁੱਲ ਨਹੀਂ ਕਿ।
ਆ ਸਾਹ ਦਾ ਨਹੀਂ, ਚਲੋ ਭਾਅ ਪੜਦੇ ਪਸ਼ੂ ਆ ਜਾਂਦਾ।
ਹਾਂ ਹਾਂ ਚਲੋ ਹਾਂਜੀ।
ਤੇ ਲਓ ਦੋਸਤੋ 35,000 ਦੀ ਕਸਰਾਂ ਕੁਸਰਾਂ ਕੱਢ ਕੇ ਇਹ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ। ਸੋ ਗੱਭਣ ਤਿਆਰੀ ਵਾਲੀ ਆ। ਇੱਧਰ ਇੱਕ ਮੱਝ ਦੋਸਤੋ ਨੀਲੀ ਵਾਲੀ ਤੁਹਾਨੂੰ ਦਿਖਾਉਣੇ ਆ। ਮੱਝ ਸੂਈ ਸਵਾਈ ਤਾਜ਼ੀ ਆ।
ਇਹ ਹਾਂਜੀ ਅੱਜ ਵੀ ਸਵੇਰੇ ਆਪਣੇ ਕੋਲ ਸੂਈ, ਮੈਂ 5 ਵਜੇ ਸੂਈ ਆ ਤੇ ਇਹਨੇ 8 8:30 9 ਵਜੇ ਦੇ ਗੇੜ ਜੇਰ ਪਾ ਦਿੱਤੀ।
ਆ
ਜੇਰ ਵੀਡੀਓ ਬਾਹਰ ਹੀ ਬਣੀ ਆ।
ਕੱਟਾ ਵੀ ਬਰੀਡ ਦਾ ਸੰਧੂ ਸਾਹਿਬ, ਵੇਖੋ niliravi ਦਾ।
ਮਗਰ niliravi ਦਾ ਕੱਟਾ ਆ ਗਿਆ ਤਾਂ ਪੂਰਾ ਪਲਿਆ ਪ੍ਰੀਤਾ ਕੱਟਾ ਮਗਰ ਕੇ, ਪੂਰਾ ਹੈਵੀ ਕੱਟਾ ਦੋਸਤੋ, ਗਿੱਲਾ ਨਾੜੂਆ ਨਾਲ ਆ ਬੱਚੇ ਦੇ ਟੇਢੇ ਕੱਟ ਦੇ ਵਿੱਚ ਮਗਰ ਕੱਟਾ।
ਕੱਟਾ ਵੀ ਪੂਰਾ ਨੀਲੀ ਦਾ, ਪੂਰਾ ਨਿੱਕਰਿਆ ਤੇ
ਵਿਖਾਈ ਮੂੰਹ ਪ੍ਰਤਾਪ ਆ ਇਹਨੂੰ ਕੱਟੇ ਦਾ।
ਘੰਟੇ ਟਕਾ
ਲਓ ਜੀ ਲਓ।
ਆ ਲਓ ਜੀ,
ਕੱਟੀ ਕੁੱਟੀ ਦੇਣ ਦੀ ਤੇ ਹੋਰ ਵਾਧਾ ਆਣਾ ਇਹਨੇ।
ਆ ਬਿਲਕੁਲ ਜੀ ਬਿਲਕੁਲ, ਵਾਧਾ ਹੋ ਜਾਣਾ ਸੀਗਾ।
ਉਹ ਸਤਨਾਮ ਦੇ ਮਾਲਕ ਦੇ ਰੰਗ ਆ, ਆਪਣੇ ਵੱਸ
ਵੀਰ ਸਤਨਾਮ ਨੇ
ਰੱਬ ਦੇ ਰੰਗ
ਹੋਏ ਤੇ ਆਪਾਂ
ਹੋਰ 10,000 ਚੁੱਕ ਦੇਣਾ ਸੀਗਾ।
ਨਹੀਂ 10 ਨਹੀਂ ਚੁੱਕਣਾ, ਲੈਣਾ ਤੇ ਆਪਾਂ ਚਲੋ।
ਹਾਂ
ਨਾਲੇ ਸਤਨਾਮ ਸੋਹਣੇ ਵੱਸ ਹੁੰਦਾ ਤੇ ਫਿਰ ਤੇ ਕੱਟੀਆਂ।
ਹਾਂ ਲਓ ਵੀ ਦੋਸਤੋ, ਮੱਝ ਤੁਸੀਂ ਵੇਖੋ ਸੂਬਿਆਂ ਦੇ ਵਿੱਚ ਵੀਰ ਸਤਨਾਮ ਹੋਊਗੀ ਕਿਵੇਂ?
ਚੱਲ ਬਈ ਸੂਆ ਵੀਰ ਜੀ ਹੁਣ ਆਪਾਂ ਨਹੀਂ ਆਖਣਾ ਵੀ ਇਹ ਦੂਜਾ ਵਾ ਜਿੱਦਾਂ ਦਾ ਆਖੀ ਜਾਂਦੇ ਆ।
ਨਹੀਂ ਚਲੋ ਦੂਜਾ ਤਾਂ ਹੈ। ਲਓ ਵੀ ਦੋਸਤੋ, ਮੱਝ ਤੁਹਾਡੇ ਸਾਹਮਣੇ ਆ, ਅੱਜ ਮਾਰਨਿੰਗ ਸੂਈ ਹੈ।
ਅੱਜ ਸਵੇਰੇ ਦੀ 5:30 ਸੂਈ,
ਤਾਂ ਦੋਸਤੋ 5:30 ਵਜੇ ਮਾਰਨਿੰਗ ਸੂਈ ਆ, ਮਗਰ ਕੱਟਾ, ਠੀਕ ਹੈ ਜੀ।
ਚੋਣ ਚਾਣ ਬੜੀ ਸਪੈਸ਼ਲ ਨਿਕਲੀ ਇਸ ਤਰ੍ਹਾਂ।
ਸੋ ਚੋਣ ਜਾਣ ਵੀਰਾਂ ਦਾ ਵੀ ਚੰਗੀ ਨਿਕਲੀ ਆ, ਬੌਲੇ ਤੇ ਚੱਲ ਰਹੀ ਆ।
ਹਾਂ
ਸੋ ਇੱਕ ਗੱਲ ਮੈਂ ਨੋਟ ਕਰਾ ਦਿੰਦਾ ਦੋਸਤੋ, ਸੂਇਆਂ ਦੇ ਵਿੱਚ ਹੈਗੀ ਆ ਬੇਸ਼ੱਕ, ਸੂਇਆਂ ਦੇ ਵਿੱਚ ਹੈਗੀ ਆ ਤੇ ਫਿਲਹਾਲ ਤੇ ਮੇਰਾ ਵੀਰ ਇੱਥੇ ਕੋਈ ਆਉਂਦਾ ਆਪਦਾ ਤੁਸੀਂ ਵੇਖ ਕੇ ਤਸੱਲੀ ਕਰਕੇ ਲੈ ਜਿਓ।
ਆ ਸੂਆ ਮੈਂ ਤਾਂ ਤੀਜਾ ਚੌਥਾ ਹੈਗਾ ਜੀ, ਆਪਦੀ ਸਮਝ ਨਾਲ ਭੈਣ ਭਰਾ ਮਾਰ। ਆਪਾਂ ਨਹੀਂ ਆਖਣਾ ਵੀ ਇਹ ਦੂਜੇ ਸੂਏ ਜਾਂ ਤੀਜੇ ਸੂਏ। ਹਾਂ, ਇਹ ਨਹੀਂ ਵੀ ਚਲੋ ਹੈ ਵਜਨ ਵਾਲੀ ਆ, ਦੁੱਧ ਵਾਲੀ ਆ।
ਹਾਂ
ਦੁੱਧ ਮੈਂ 12-13 ਕਿਲੋ ਭਰੀ ਜਾਊਗੇ। ਚਲ ਗਈ ਨਾ ਵੀਰ ਸੇਵਾ ਵਾਲੇ ਕੋਲ, ਬਰੀਡ ਵਾਲੀ, ਖੁੱਡਾ ਖੱਡਾ ਬਹੁਤ ਚੰਗਾ ਲੱਗਾ।
ਹਾਂਜੀ, ਲਓ ਵੀ ਭਰਾਵੋ, ਠੀਕ ਹੈ ਜੀ। ਬਿਲਕੁਲ ਸੱਜਰ ਬੱਚਾ ਤੁਹਾਨੂੰ ਦਿਖਾਤਾ, ਮਗਰ ਕਟਾ niliravi ਦਾ, ਤੇ ਬਾਕੀ ਪੂਰਾ ਸਟਰਕਚਰ ਤੁਸੀਂ ਆ ਮੱਝ ਦਾ ਦੇਖ ਲਿਆ, ਠੀਕ ਹੈ ਜੀ।
ਹਾਂਜੀ,
ਸੋ ਸੂਸਵਾ ਚ ਇੱਕ ਵਾਰੀ ਪਸ਼ੂ ਆਇਆ ਤੇ ਰੇਟ ਪੜਤਾ ਇਹਦਾ ਵੀਰ ਸਤਨਾਮ ਕਿੰਨੇ ਦੀ ਦੇਣੀ ਆ?
ਰੇਟ ਇਹਦਾ ਪੱਧਰੀ ਆ ਜੀ, 65,000 ਰੁਪਈਆ।
ਆ ਹੈਂ ਦੇ ਦੇ ਯਾਰ ਜਾਇਜ਼, ਹੋਰ ਕਰ ਦਈਏ, ਕਰ ਦਈਏ ਪੂਰੀ।
65,000 ਬਾਹਰ ਦੀ ਦੇ ਦਾਂਗੇ ਜੀ। ਨਹੀਂ ਹੁੰਦਾ ਕਰੀਏ ਸੂਈ ਸਵਾਈ ਮੈਂ ਜੇ
ਨਹੀਂ ਭਾਵੇਂ ਸੂਈ ਸਵਾਈ ਆ ਵੀ ਬਿਲਕੁਲ ਲਾ ਕੇ ਰੱਖੀਏ।
ਰੁਪਈਆ 3000 ਸੰਧੂ ਸਾਹਿਬ ਇਹਦੇ ਵਿੱਚੋਂ ਵੀ ਛੱਡ ਦਾਂਗੇ, ਸਤਨਾਮ ਸਿੰਘ ਜੋ ਮਰਜ਼ੀ ਆਖਿਓ,
ਨਹੀਂ 3000 ਕੁਰਸੀਆਂ ਹੋਈ ਹੋ
ਕਿੰਨੇ ਦੀ?
ਉਹ ਨਹੀਂ ਹੁੰਦਾ। 3000 ਰੁਪਈਆ, ਹਜ਼ਾਰ ਘੱਟ 60,000 ਦੀ ਦੇ ਦਾਂਗੇ ਮੈਂ।
59 ਦੀ।
ਯਾਰ, ਇੰਨੀ ਮਿਹਨਤ ਵੀ ਹੁਣ ਸ਼ੋਰ ਚ
ਹਾਂ,
ਠੀਕ ਆ, ਲਓ ਜੀ 59,000 ਦੀ
ਆਪਾਂ ਮੁੜ ਕੇ 100,000 ਰੁਪਈਆ ਹੋਣਾ ਜੇ। ਅੜ
ਠੀਕ ਗੱਲ
ਦੋਸਤੋ,
ਐਵੇਂ ਜ਼ਿਆਦਾ।
ਨਾਲ ਟਾਈਮ ਘਟਦੀ ਤੇ ਝੋਟੀ ਹੁੰਦੀ ਆ।
ਇੱਕ ਘੱਟ 60,000 ਦੀ, 59,000 ਦੀ ਇਹ ਮੱਝ ਮਿਲ ਜੂਗੀ। ਤੇ ਮਗਰ ਕੱਟਾ ਦੋਸਤੋ, ਬਾਕੀ ਹੈ ਸੱਜਰ ਤਾਜ਼ਾ ਸੂਆ, ਅੱਜ ਹੀ ਮਾਰਨਿੰਗ ਸੂਈ ਏ, ਨਾੜੂ ਨਾਲ ਆ ਬੱਚੇ ਦੇ, ਮਗਰ ਕੱਟਾ।
ਤਾਜੀ ਸੂਈ ਅੱਜ ਆਪਣੇ ਕੋਲ। ਹਾਂ,
ਸੋ ਚਵਾ ਪਸਮਾ ਦੀ ਚੰਗੀ ਹੈ ਦੋਸਤੋ, ਹਵਾਨਾ ਲੇਵਾ ਦੱਸਣ ਡਿਆ, ਹਵਾਨੇ ਲੇਵੇ ਦੀ ਸਾਫ ਆ ਕਰਮਾਂ ਵਾਲੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਜਵਾਬ ਸਮਾਨ ਥਾਣ ਹੀ ਵੇਖੋ ਕਿਹੜਾ ਕਿਹੜਾ ਲੱਗਾ। ਹਾਂ, ਥੋੜੀ ਸਾਂਭੀ ਨਹੀਂ ਕਿਹਨੂੰ, ਗੱਲ ਵੱਖਰੀ ਆ।
ਤੇ 59,000 ਦੀ ਇਹ ਮੱਝ ਤੁਹਾਨੂੰ ਮਿਲੂਗੀ। ਮੇਰਾ ਵੀਰ ਇੱਥੇ ਆਣ ਕੇ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਆਪਦੀ, ਚੋਵੇ ਪਸਮਾਵੇ ਭਰਾਵੇ।
ਹਾਂਜੀ ਹਾਂਜੀ, ਬਸ
ਅੱਛਾ ਵੀਰ ਸਤਨਾਮ, ਅੱਗੇ ਆਪਣੇ ਕੋਲ ਜਿਹੜਾ ਨਾਗ,
ਅੱਗੇ ਉਹ ਬੂਰੀ ਆ ਗਈ ਕੱਟੀ।
ਹੀਰਾ ਹੀ ਆ ਕੇ ਸੰਧੂ ਸਾਹਿਬ ਲੈ ਕੇ ਆਂਦਾ, ਬਹੁਤ ਜ਼ਿਆਦਾ ਚੰਗਾ।
ਅੱਛਾ ਹਾਂ ਆ ਬੂਰੀ ਮੱਝ ਆ ਗਈ ਆ,
ਹਾਂ,
ਆ ਇਹ ਵੀ ਜੀ 2 ਮਹੀਨੇ ਹੀ ਗੱਭਣ ਜੇ, ਚੈੱਕ ਪਾਸ ਹੋਈ ਗਾੜੀ, ਕੋ ਭੈਣ ਭਰਾ ਆਪਦੀ ਕਰਾ ਲਿਆ, ਆਪਾਂ ਨੂੰ ਕੋਈ ਇਤਰਾਜ਼ ਨਹੀਂ।
ਚੈੱਕ ਪਾਸ ਆਪਾਂ ਕਰਾ ਲਈ ਹੈ।
ਹਾਂਜੀ, 5 ਕਿਲੋ ਦੇ ਥੱਲੇ ਦੁੱਧ ਜੀ, ਪਹਾੜੇ ਦੇ 2 ਮਹੀਨੇ ਦੀ ਪਹਾੜੇ ਦੇ ਮਿਲਦੀ ਜੀ।
5 ਕਿਲੋ ਦੁੱਧ ਆ ਦੋਸਤੋ, 2 ਮਹੀਨਿਆਂ ਦੀ ਗੱਭਣ। ਲਓ ਜੀ ਪਹਾੜੇ ਤੇ ਮਿਲਦੀ ਹੈ ਦੋਸਤੋ, 2 ਮਹੀਨਿਆਂ ਦੀ ਗੱਭਣ ਪੂਰੀ। ਆਪਾਂ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ।
ਆ ਤਿਲਾਂ ਵਾਲੀ ਪੂਰੀ ਆ ਝੋਟੀ, 5 ਕਿਲੋ ਜੀ।
ਤੇ 4 ਕੇ 5 ਕਿਲੋ ਦੁੱਧ,
ਇਹ ਵੀ ਵੀਰ ਜੀ ਹੁਣੇ ਮਾਲ ਸਾਰਾ ਅੱਜ ਹੀ ਆਇਆ ਬਿਲਕੁਲ।
ਠੀਕ ਹੈ ਜੀ।
ਹਾਂ,
ਲਓ ਦੋਸਤੋ, ਸੋ 5
ਕੱਲ ਕੇ ਜੇ ਆਪਾਂ ਵੇਚਿਆ ਤੁਹਾਨੂੰ
ਤੁਹਾਡੇ ਸਾਹਮਣੇ ਕੱਲ ਤੇ ਮਹਾ
ਕਿਲੋ ਦੁੱਧ। ਤੇ ਅੱਗੇ ਵੀਰ ਸਤਨਾਮ ਸੂਏ ਦੂਜੇ ਲਈ ਤੀਜੇ ਲਈ ਗੱਭਣ,
ਦੂਜੇ ਦੂਜੇ ਆਹੋ ਗਾੜੀ ਹੁਣ ਤੀਜੇ ਸੂਹ ਦੇ।
ਤੀਜਾ ਸੂਗੀ ਗਾਂ।
ਹਾਂ, ਹੁਣ ਆਖੋ ਦੇ ਵੀਰ ਜੀ ਸਿੰਘ ਸੁੰਗ ਨਿੱਕਾ ਭਾਵੇਂ ਆਦੇ ਪਹਿਲੇ ਦੂਜੇ ਸੂਣਾ, ਮੈਂ ਝੂੜ ਝਾੜ ਚ ਖੱਟੀ ਕਿਤੇ।
ਲੈ ਜੀ, ਲਓ ਜੀ ਸੂਆ ਦੋਸਤੋ ਅੱਗੇ ਮੇਰਾ ਵੀਰ ਕੋਈ ਤੀਜੇ ਲਈ ਗੱਭਣ ਮੰਨ ਲਏ, 2 ਮਹੀਨੇ ਦੀ ਗੱਭਣ ਆ ਤੇ ਦੁੱਧ 5 ਕਿਲੋ ਆ।
ਹਾਂ ਆਹ ਜੋ ਹੈਗਾ ਲੈਣੇ ਕਰਮਾ ਉਹਦੇ ਤੇ, ਐਵੇਂ ਨਿੱਕੀ ਨਿੱਕੀ ਗੱਲ ਤੇ ਕਰ ਮਿਲਦੀ ਪਹਾੜੇ ਦੇ ਹੋ ਇੱਥੇ ਕੋਈ ਕਰੇ, ਪਹਿਲੀ ਗੱਲ ਤੇ ਨਹੀਂ ਕਰਦੀ, ਮੈਂ ਮਿੱਠੀ ਬੜੀ ਆ।
ਠੀਕ ਹੈ ਜੀ, 5 ਕਿਲੋ ਦੁੱਧ ਤੇ ਦੋਨੋਂ ਟਾਈਮ ਪਹਾੜੇ ਤੇ। ਅੱਛਾ ਸਤਨਾਮ, ਅਗਲੇ ਪਿਛਲੇ ਦੀ ਬਰਾਬਰ ਨਿਕਲੀ, ਸਹੀ ਆ?
ਚਵਾਈ ਵਧੀਆ ਐ, ਚਵਾਈ ਨਾਲ ਨੀ ਕਿਤੇ ਡੋਕੇ ਦਾ ਫਰਕ ਨਹੀਂ ਉਧਰ ਉਧਰ।
ਅੱਛਾ ਲਓ ਜੀ, ਚਵਾਈ ਚੁਬੀ ਦੀ ਦੋਸਤੋ ਚੰਗੀ ਨਿਕਲੀ ਆ।
ਹਾਂਜੀ ਹਾਂਜੀ, ਚਵਾਈ ਬਹੁਤ ਸੋਹਣੀ, ਥਾਣ ਵੇਖੋ ਕਿੱਡਾ ਚੰਗਾ ਲੱਗਾ। ਹਾਂ
ਬਾਕੀ ਇਧਰੋਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ, ਬਾਕੀ ਮੂੰਹ ਮੱਥਾ ਵੀ ਚੰਗੀ ਤਰ੍ਹਾਂ ਦਿਖਾਉਣੇ ਆ। ਆਹ ਕਰੋ ਚੈੱਕ। ਸੋ 5 ਕਿਲੋ ਦੁੱਧ ਪਹਾੜੇ ਤੇ ਮਿਲਦੀ ਮੇਰਾ ਵੀਰ, ਇੱਕ ਵਾਰੀ ਫੇਰ ਨੋਟ ਕਰ ਲਿਆ ਜੇ ਤੁਸੀਂ।
ਹਾਂਜੀ, ਇਹ
ਕੀ ਵਿਖਾਓ ਸੰਧੂ ਸਾਹਿਬ।
ਹਾਂ,
ਪਤਲੀ ਚਮੜੀ ਵੇਖੋ, ਕਾਗਜ਼ ਵਰਗੀ ਤਿਲਾਂ ਵਾਲੀ ਪੂਰੀ ਜੇ, ਤਿਲ ਵੇਖੋ ਕਿੱਡੇ ਕਿੱਡੇ ਮੋਟੇ ਆ।
ਛੋਟੇ ਸਿੰਗੀ ਕਰਕੇ ਲੱਗਦੀ ਵੀ ਹੋ ਸਕਦਾ ਵੀ ਚਲੋ ਦੂਜੇ ਲਈ ਗੱਭਣ, ਪਰ ਜਿਹੜੀ ਰੀਜਨ ਵਾਲਾ
ਵੀਰ ਜੀ ਆਖਣ ਨੂੰ ਪਰ ਹੁਣ ਸਾਨੂੰ ਉਹਨਾਂ ਨੇ ਇਹ ਗੱਲ ਆਖੀ ਵੀ ਦੂਜੇ ਸੂਈ ਤੇ ਗਾੜੀ ਤੀਜੇ ਸੂਣਾ। ਹੁਣ ਅਸੀਂ ਨਿੱਕਾ ਸਿੰਘ ਆਖਦੀ ਨਹੀਂ, ਪਹਿਲੇ ਸੂਈ ਦੂਜੇ ਸੂਣਾ, ਇੱਕ ਸੂਈ ਨਾਲ ਕਿਤੇ ਬੁੱਢੜ ਹੋ ਜਾਣਾ ਆ।
ਹਾਂ ਨਹੀਂ ਨਹੀਂ ਵੇਖੋ ਜੀ ਕੁਛ ਨਹੀਂ ਹੁੰਦਾ, ਫਰਕ ਪੈਂਦਾ।
ਮਹਾ ਮੈਂ ਹੀ ਡੰਗਰ ਬੰਦਾ ਹੀ ਆ।
ਹਾਂ ਲਓ ਦੋਸਤੋ, ਅੱਗੇ ਗੱਭਣ ਚੈੱਕ ਪਾਸ ਆ।
ਐਵੇਂ ਕਾਹਤੋਂ ਝੂਠ ਪਰਾਧ ਕੋਲ ਤੋਲੀ ਜਾਣਾ। ਹਾਂ,
ਮੇਰਾ ਵੀਰ ਕੋਈ ਵੀ ਆ ਰਿਹਾ ਇਸ ਮੱਝ ਤੇ, ਤਾਂ ਤੁਸੀਂ ਆਪ ਤਸੱਲੀ ਕਰਨੀ ਆ, ਆਪ ਦੀ ਤਸੱਲੀ ਕਰਾ ਲਿਓ ਜਾਂ ਜਿਹੜੇ ਡਾਕਟਰ ਤੋਂ ਚੈੱਕ ਕਰਵਾਈ ਹੈ ਉਸ
ਅਰਸ਼ਾ ਬੱਚਾ ਚੰਗੀ ਤਾਂ ਮੰਨ ਆ ਬੱਚਾ ਚੰਗੀ ਨਾ ਕਰ ਜਾਣਾ।
ਹਾਂ ਹਾਂ, ਬਿਲਕੁਲ ਬਿਲਕੁਲ,
ਡਾਕਟਰ ਦੇ ਨਾਲ ਗੱਲ ਕਰ ਲਿਓ।
ਆਪਣੀ ਹੋਈ ਆ ਗਾੜੀ ਕੋ ਭੈਣ ਭਰਾ ਉਹਦਾ ਡਾਕਟਰ ਲਿਆ ਕੇ ਚੈੱਕ ਪਾਸ ਕਰਾ ਲਈ ਜੀ।
ਆਪ ਹੀ ਕਰਾ ਕੇ ਥੋੜੇ।
ਵੇਖੋ ਇਹ ਮਤਲਬ ਜਦੋਂ ਅਸੀਂ ਕੋਈ ਆਪਾਂ ਕਿਹੜਾ ਵੀ ਮਤਲਬ ਝੂਠ ਪਰਾਧ ਮਾਰੀ ਜਾਂਦੇ ਆ।
ਹਾਂ
ਹੁਣ ਕੱਲ ਵੀਰ ਹੋਣਾ ਗਾਂ ਦਿੱਤੀ, ਅਸੀਂ ਦੱਸਿਆ ਵੀ 6, ਆਪਾਂ ਇਹੋ ਬੋਲਿਆ ਵੀ 6 ਪੂਰੇ ਹੋ ਗਏ, ਸਤਵਾਂ ਲੱਗਾ।
ਹਾਂ ਹਾਂਜੀ ਹਾਂਜੀ ਹਾਂ
ਤੇ ਚਲੋ ਸੌਦਾ ਕਰਕੇ ਮੁੜ ਕੇ ਸ਼ਾਮੀ ਆਏ ਚੋਣ ਚੋ ਕੇ ਆਪਦਾ ਡਾਕਟਰ ਲੈਂਦਾ ਸੀ।
ਹਾਂ ਹਾਂ
ਡਾਕਟਰ ਨੇ ਹੱਥ ਪਾਉਂਦਿਆ ਸਾਰਾ ਰਾਤ ਵੀ 6:30 ਦੀ ਆਪਾਂ ਵਾਲੇ ਸਤਵਾਂ ਲੱਗਾ ਹੀ ਦੱਸਿਆ ਸੀ, ਉਹਨਾਂ ਨੂੰ 15 ਦਿਨ ਵੱਧ ਨਿਕਲਿਆ
ਸਹੀ ਹੈ ਜੀ। ਹਾਂ ਅੱਛਾ, ਨਹੀਂ ਵੀਰ ਸਤਨਾਮ, ਇਹ ਤਾਂ ਚਲੋ ਤਸੱਲੀ ਅਗਲਾ ਕਰ ਲੇ, ਆਪਣੀ ਬੇਫਿਕਰੀ।
ਜੀ। ਕੋਈ ਗੱਲ ਬੇਫਿਕਰੀ ਬੇਫਿਕਰੀ।
ਕੱਲ ਅਗਲੇ ਨੇ ਕੋਈ ਵੱਧ ਵੰਡ।
ਤੇ ਬਾਕੀ ਸੰਧੂ ਸਾਹਿਬ ਇੱਕ ਹੋਰ ਬੇਨਤੀ ਆ, ਜਿਹੜਾ ਉੱਥੇ ਜਾ ਕੇ ਮੁੜ ਕੇ ਡਾਕਟਰ ਭਾ ਕੇ ਕਰ ਲਈ, ਇੱਥੇ ਡਾਕਟਰ ਲੈ ਕੇ ਆਇਆ ਕਰਨ।
ਹਾਂ ਆਹੋ, ਇੰਨੀ ਥੋੜੀ ਮਿਹਨਤ ਵੀ ਇੱਥੇ।
ਨਹੀਂ ਨਹੀਂ, ਇੱਥੇ
ਉਹ ਡਾਕਟਰ ਆਖ ਦਿੰਦਾ ਇੰਨੇ ਚਿਰ
ਹਾਂ
ਉਹ ਦੱਸਾਂ ਕੀ ਚੱਕਰ ਹੈ, ਉੱਥੇ ਜਾ ਕੇ
ਦੀ, ਓਨੇ ਚਿਰ ਦੀ, ਇਹ ਗੱਲ ਨਹੀਂ, ਮਹੀਨਾ 10-20 ਦਿਨਾਂ ਦਾ ਅੱਗਾ ਪਿੱਛਾ।
ਹਾਂ, ਨਹੀਂ ਨਹੀਂ, ਉਹ ਨਹੀਂ ਵੀਰ ਜੀ ਗੱਲ
ਕੋਈ ਬੱਚਾ ਫਲ ਸੁੱਟ ਜੇ ਜਾਂ ਮੱਝ ਫਲ ਸੁੱਟ ਜੇ, ਮੱਝਾਂ ਆਖੇ ਵੀ।
ਹਾਂ
ਹਾਲ ਤੇ ਕਾਹਤੋਂ ਸੁਣਿਆ, ਚਲੋ ਆਪਣੇ ਆਪਾਂ ਗਰੰਟੀ ਉਹਦੀ ਦੇਣੀ ਜਿਹੜੀ ਆਪਣੀ ਮਤਲਬ ਭਰੋਸੇਯੋਗ ਉਹ ਤਾਂ ਦੂਜੇ ਉਹ ਇਹ ਚੱਕਰ ਆ ਵੀ ਖੱਜਲ ਖਰਾਬੀ ਹੋ ਜਾਂਦੀ ਆ ਵੀ ਜਿੱਦਾਂ ਹੁਣ ਮੰਨ ਲਓ ਘਰੇ ਖੜ ਕੇ ਮੁੜ ਕੇ ਡਾਕਟਰ ਤੋਂ 2 ਘੰਟੇ ਡੀਕਣਾ, ਉਹ ਕੰਮ ਖਰਾਬ ਹੋ ਜਾਂਦਾ।
ਹਾਂ ਨਹੀਂ ਨਹੀਂ, ਅੱਗੇ ਘਰੇ ਲਿਜਾ ਕੇ
ਹਾਂ, ਉਹ ਨਹੀਂ ਸਾਨੂੰ ਕੋਈ ਵੀ ਇਤਰਾਜ਼, ਜੇ ਡੀਕਦੇ ਹੁੰਦੋ ਕੰਮ ਕਰਾਉਣ ਇੱਥੇ ਕਰਾਵੇ ਜਿਹੜਾ ਮਰਜ਼ੀ
ਆਹ ਹੁਣ ਇਹ ਵੀਰ ਹੋਣਾ ਇੱਥੇ ਲਿਆ ਕੇ ਕਰਾ ਲਈ, ਸਾਨੂੰ ਕੋਈ ਨਹੀਂ।
ਨਹੀਂ ਨਹੀਂ, ਅੱਗੇ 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 ਘਰ ਜਾ ਕੇ ਤਾਂ ਵਪਾਰ ਦਾ ਕੰਮ ਹੀ ਨਹੀਂ ਹੈਗਾ।
ਸਾਡੇ ਕੋਲ ਅੱਖਾਂ ਦੇ ਸਾਹਮਣੇ।
ਹਾਂ
ਹਾਂਜੀ
ਅੱਗੇ ਘਰ ਜਾ ਕੇ ਚੈੱਕ ਕਰਾਉਣ ਜਾਂ ਪੈਸੇ ਉੱਥੇ ਗਿਣ ਕੇ ਦੇਣ, ਤਾਂ ਕੰਮ ਹੀ ਨਹੀਂ ਹੈਗਾ।
ਹਾਂ, ਸਾਨੂੰ ਕੋਈ ਗੱਲ ਨਹੀਂ ਹੁੰਦਾ, ਅਸੀਂ ਤਾਂ ਅਗਲਾ ਕਰਾਵੇ ਵੀ ਕਦੇ ਖੜ ਕੇ ਤੇ ਆਖੀ
ਹਾਂਜੀ, ਇੱਥੋਂ ਦੀ ਆ ਤਸੱਲੀ।
ਨਹੀਂ ਨਹੀਂ, ਇੱਥੇ
ਸਾਨੂੰ ਵੀ ਫਿਰ ਕੀ।
ਸਾਡੇ ਨਾਲ ਭਾਜੀ ਗੱਲ ਟੋਕੀ, ਉਹ ਏਜੰਸੀ ਬੈਠਦੀ ਇਸ ਤਰ੍ਹਾਂ ਕੀਤੀ ਉਹਨਾਂ ਪਰਸੋਂ,
ਆਪਾਂ ਨੇ ਵੀ ਤਸੱਲੀ ਇੱਥੇ।
ਉਹ ਕੱਲ ਵੀਰ ਨੇ 2 ਘੰਟੇ ਖਰਾਬ ਕੀਤਾ, 2 ਘੰਟੇ 4.5 4.5 ਦੀ ਚੌਂ ਦੀ ਜਾਂਦੇ ਸੀ,
ਉਹਨੂੰ ਆਪਾਂ 3.5 ਦੀ ਦੱਸੀ ਨਾ, ਉਹਨੇ ਹੱਥ ਤਿੰਨਾਂ ਦੀ ਆ, 4.5 ਦੀ ਆ ਉਹ, ਤੇ ਉਹ 15 ਦਿਨਾਂ ਦਾ ਫਰਕ ਪਾ ਕੇ ਤੇ ਮੁੜ ਕੇ ਰੁਪਈਆ ਮੈਂ 2000 ਘੱਟ ਦੇਣਾ, ਰਟਾ ਪਾ ਕੇ ਬਹਿ ਗਿਆ।
ਹਾਂ
ਫਿਰ ਇਸ ਤਰ੍ਹਾਂ ਗੱਡੀ ਮੁੜਦੀ ਭਾਜੀ ਚੰਗੇ ਨੀ ਲੱਗੀਦਾ।
ਹਾਂ
ਫੇਰ ਅਸੀਂ ਰੁਪਈਆ 1000 ਛੱਡਿਆ ਕੀ ਪਤਾ ਫਿਰ ਖਾਈਏ ਨਾ।
ਨਾਲੇ 2 ਘੰਟੇ 2 ਘੰਟੇ ਖਰਾਬ ਕੀਤਾ।
ਤੇ ਇੱਥੋਂ ਦੀ ਤਸੱਲੀ ਇੱਥੇ ਚੈੱਕ ਕਰਾਉਣ ਦੇਣੀ ਆਪਦੇ ਘਰ, ਆਪਦਾ ਡਾਕਟਰ ਲਿਆਉਣ ਇੱਥੇ ਕਰਾਉਣ।
ਨਹੀਂ, ਇੱਥੋਂ ਕਰਾਓ ਤਸੱਲੀ ਆਪਾਂ।
ਇਹਨਾਂ ਵੀ ਜਿਹੜੀ ਸੂਣ ਵਾਲੀ ਦੱਸਾਂਗੇ ਨਿਕਲੂ ਸੂਣ ਵਾਲੀ, ਇਹ ਨਹੀਂ ਵੀ ਮਤਲਬ ਖਾਲੀ ਸੂਣ ਵਾਲੀ ਬਣਾ ਦਾਂਗੇ।
ਹਾਂ, ਨਿਕਲਣੀ ਤੇ ਫੋਨ ਵਾਲੀ ਆ, ਝੂਠ ਥੋੜੀ ਮਾਰਨਾ ਆਪਾਂ।
ਨਹੀਂ ਨਹੀਂ, ਗਲਤ ਕਿਉਂ?
ਹਾਂ
ਆਨਲਾਈਨ ਕੰਮ ਆ, ਝੂਠ ਤੇ ਵੱਜਣਾ।
ਆਪਾਂ ਤਾਂ ਸਾਰੇ ਵੀਰਾਂ ਨੂੰ ਵੀ ਅਪੀਲ ਕਰਦੇ ਹਾਂ, ਜੋ ਜਦੋਂ ਚੈੱਕ ਪਾਸ ਕਰਨ ਨੂੰ ਕਿਹਾ ਜਾਵੇ ਇੱਥੋਂ ਚੈੱਕ ਕਰਾਓ।
ਹਾਂਜੀ,
ਉਸ ਤੋਂ ਬਾਅਦ ਦੋਸਤੋ ਤੁਹਾਡੀ ਚੀਜ਼ ਆ, ਕੋਈ ਵੰਡਾ ਵੱਧ ਪਾਤਾ, ਘੱਟ ਪਾਤਾ, ਗਰਮ ਪਾਤਾ, ਸਰਦ, ਕੋਈ ਅਭੀ ਨਬੀ ਹੋ ਜਾਣੀ, ਉਹ ਬਾਅਦ ਦੀ ਕੋਈ
ਹਾਂਜੀ, ਨਹੀਂ ਉਹ ਤੇ ਆਪਾਂ ਤਸੱਲੀ
ਉਹ
ਗਰੰਟੀ ਨਹੀਂ।
ਕਰਾ ਕੇ ਦਿਆਂ, ਕੋਈ ਚੱਕਰ ਨਹੀਂ ਹੋਊ।
ਨਹੀਂ ਮੁੜ ਕੇ
ਪਹਿਲਾਂ ਮੇਰਾ ਵੀਰ ਤਸੱਲੀ ਕਰ ਲਿਆ ਕਰੋ।
ਹਾਂ ਹਾਂਜੀ, ਕੱਟੀਆਂ ਦੋ ਛੋਟੀਆਂ ਖਾ ਲਓ ਜੀ।
ਇਹ ਅੱਜ ਨਾਗ ਨੇ ਦੋਸਤੋ ਟੋਟਲ, ਅੱਜ ਉਹ ਵੀ ਦਿਖਾ ਦਿੰਦੇ। ਇਹਦਾ ਮੁੱਲ ਕਿੰਨਾ ਸੀ ਮੈਂ ਤਾਂ?
ਹਾਂਜੀ, ਆ ਮੁੱਲ ਰਹੇਗਾ ਮੁੱਲ ਇਹਦਾ ਵੀਰ ਜੀ, ਜੇ ਸਾਂ ਝੋਟੀ ਭਾਵੇਂ 50 55 ਜਿੰਨਾ ਮਰਜ਼ੀ ਮੰਗੀਏ,
ਮੁੱਲ ਤੇ ਇਹਦਾ ਕਰ
ਹਾਂ ਹਾਂ
ਮੁੱਲ ਪੱਧਰੀ ਕਰਨਾ ਜੀ। ਮੁੱਲ ਇਹਦਾ ਕਰਨਾ ਆਪਾਂ 52,000 ਰੁਪਈਆ।
52
ਆਹ ਲਾਗੇ ਲਾਉਣਾ ਜੀ।
ਦੇ ਦਈਏ ਕਰ ਕੁਰ ਕੇ ਰਾਇਤ।
ਨਹੀਂ, ਹੁਣ ਨਹੀਂ ਸੰਧੂ ਸਾਹਿਬ ਛੱਡਣਾ ਕੋਈ ਆ 52 ਚੋਂ ਨਹੀਂ ਹੁਣ ਕੋਈ ਛੱਡਣਾ, ਲਈ ਬੜੇ ਜ਼ੋਰ।
ਕਿੰਨੇ ਚੋਂ?
ਸਵਾਦ ਤਾਂ ਉੜਾ
52 ਦੀ 52 ਪੂਰੇ ਦੀ, 52 ਪੂਰੇ ਦੀ ਦੇਣੀ, ਇਹ ਨਹੀਂ ਘੱਟ ਕਰਨਾ 1 ਰੁਪਈਆ।
49 ਦੀ। ਅੱਛਾ, ਮਰਜ਼ੀ ਹੈ ਤੇਰੀ, ਵੇਖ ਲਾ।
ਹਾਂ, ਇਹ ਅੱਗੇ 500 ਜੋੜ ਕਰਾਂਗੇ। ਹਾਂ ਆਹੋ,
ਚਲੋ ਜੀ, 50।
50,000 ਦੇ ਦੇ ਵੀਰ ਜੀ, ਜੋ ਮਰਜ਼ੀ ਆਖੀ ਜਾਵੇ।
ਲੈ ਹੁਣ ਤੇ ਉੱਪਰ ਹੀ ਚੜਤਾ ਸੀ ਰੰਗ ਤੋਂ ਨੇ, ਮੇਰਾ ਤੇ ਜੀ ਨਹੀਂ ਕਰਦਾ ਰੰਗ ਵੇਖ ਕੇ ਜਗਨ।
ਆਹ ਮਰੀ ਜਾਂਦਾ ਕੋਈ ਨਹੀਂ ਗੱਲ ਝੋਟੀ, ਸਾਨੂੰ 50 ਦੇ ਲਿਆ ਦਿੱਤਿਆਂ ਜਲ ਪਾਣੀ ਮਿਲਦਾ, ਐਵੇਂ ਕਾਹਤੋਂ ਕਿਸੇ ਭੈਣ ਭਰਾ ਭਾੜਾ
ਨਹੀਂ ਚੰਗੀ ਹੈ ਮੱਝ, ਚੰਗੀ, ਚਲੋ
ਚੱਲ ਦੇ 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 ਤੂੰ
ਬਾਜੂਗਾ ਨਾ, ਐਵੇਂ ਜ਼ਿਆਦਾ ਨਹੀਂ ਆਪਾਂ।
ਚੰਗੇ ਸੋਹਣੇ ਸਿੰਗ ਸੁੰਗ ਦੇ ਵਿੱਚ ਸੋਹਣੀ ਬੱਤਰ ਆ। ਇਸ ਤੋਂ ਬਾਅਦ ਦੋਸਤੋ ਇਹ ਵੱਡੇ ਨਾਗ ਸੀਗੇ। ਇਸ ਤੋਂ ਬਾਅਦ ਦੋ ਕੱਟੀਆਂ ਤੁਹਾਨੂੰ ਦਿਖਾ ਦਿੰਦੇ ਆ। ਕੋਈ ਵੀਰ ਚਲੋ ਸ਼ੌਂਕ ਨਾਲ ਅੱਗੇ ਸਾਂਭਣਾ ਚਾਹੁੰਦਾ, ਦੋ ਕੱਟੀਆਂ ਨੇ, ਇੱਕੋ ਜਿਹੀਆਂ ਕੱਟੀਆਂ ਨੇ, ਠੀਕ ਆ ਜੀ, ਇੱਕੋ ਜਿਹੀ ਉਮਰ ਆ। ਤੇ ਬਾਕੀ ਡਿਟੇਲ ਆਪਾਂ ਲੈ ਲੈਂਦੇ ਆ। ਸਤਨਾਮ ਭਾਈ, ਆਹ ਕੱਟੀ ਇੱਕ ਤਾਂ ਨੀਲੀ ਦੇ ਵਿੱਚ ਆ ਗਈ
ਇਹ ਵੀਰ ਜੀ ਪੰਜਾਂ ਪੰਜਾਂ ਮਹੀਨਿਆਂ ਦੀ, ਉਹ ਆਪਣੀ ਮੈਂ ਨਹੀਂ ਪੂਰੀ, ਉਹ ਵੀਰ ਹੋਣਾ ਲਈ ਤੇ ਸੀ ਕੱਟੀ ਸਣੇ, ਮੁੜ ਕੇ ਚਲੋ 100 ਮਜਬੂਰੀਆਂ ਨੇ, ਥੋੜਾ ਜਿਹਾ ਪੈਸਾ ਪੈਸਾ ਚੱਕਰ ਪੈ ਗਿਆ।
ਆ। ਆ ਯਾ
ਉਹ ਮੁੜ ਕੇ ਕੱਟੀ ਆਪਾਂ ਨੂੰ ਛੱਡ ਕੇ ਤੇ ਕੱਲੀ ਮੈਂ ਲੈ ਗਿਆ ਜੀ।
ਉਹ ਬੱਚਾ ਚੁੰਗੇ ਗਾਂ ਨੂੰ ਖੜੀ।
ਠੀਕ ਆ।
ਤੇ ਆਹ ਕੱਟੀ ਮਤਲਬ ਇਹ ਵੀ 5-6 ਮਹੀਨੇ ਦੀ ਆ।
ਅੱਛਾ ਜੀ।
ਉਹ ਮੋਹਰਾ ਦੀ ਆ, ਇਹ ਨੀਲੀ ਤੁਹਾਡੇ ਸਾਹਮਣੇ ਆ ਜੀ।
ਠੀਕ ਆ ਜੀ।
ਆ ਜੇ ਕੋਈ ਭੈਣ ਭਰਾ ਸਾਂਭਣ ਵਾਲਾ ਹੋਊਗਾ ਤੇ ਦੇ ਦਾਂ।
ਲਓ ਵੀ ਦੋਸਤੋ, ਜੋੜੀ ਵਿਕਾਊ ਆ ਤੇ ਜੋੜੀ ਦਾ ਮੇਰਾ ਵੀਰ ਕੋਈ ਸੌਦਾ ਮਾਰਨਾ ਚਾਹੁੰਦਾ, ਜੋੜੀ ਦਾ ਮਾਰ ਲੇ।
ਆਹ ਹਾਂਜੀ।
ਤੇ ਬਾਕੀ ਕੱਟੀਆਂ ਤੁਸੀਂ ਵੇਖ ਲਿਓ, ਕੋਈ 8 8 7 7 ਮਹੀਨੇ ਦੀ ਉਮਰ ਮੰਨ ਲਿਓ, ਠੀਕ ਹੈ ਜੀ।
ਆ ਵੇਖੋ, ਇੱਧਰ ਦੇਖੋ, ਇਹਦਾ ਵੀ ਝੋਲਾ ਕੱਟੀ ਦਾ ਕਿੱਡਾ ਇਹਦਾ ਪਰ ਇਹਦਾ ਵੇਖੋ ਕਿੱਡਾ ਝੋਲਾ ਕੁੜੀ ਇਹਦਾ, ਵੇਖੋ ਥਾਂ ਥਾਂ ਕਿੱਦਾਂ ਲੱਗੇ।
ਆ ਲਓ ਠੀਕ ਹੈ ਜੀ, ਥਣ ਥੁਣ ਵੇਖੋ,
ਚੰਗੀਆਂ, ਚਲੋ ਕੋਈ ਭੈਣ ਭਰਾ ਸਾਂਭ ਲੂਗਾ ਤੇ ਬਣ ਜਾਣੀਆਂ ਵਿਚਾਰੀਆਂ।
ਸੋਹਣੀ ਝੋਲੀ ਆ, ਹਿੱਲਣ ਡਈ ਆ ਝੋਲੀ ਤੇ ਬਰਾਬਰ ਦੀ ਆ।
ਆ ਪੂਰੀ ਕਿ ਜਿੱਦਾਂ ਵਾਈ
ਕੱਦ ਕੁੱਦ ਵੀ ਕੱਟੀਆਂ ਦਾ ਇਕੱਠਾ, ਇਕੱਠੀਆਂ ਬਣ ਜਾਣਗੀਆਂ ਆਰਾਮ ਨਾਲ।
ਬਣ ਵਧੀਆ ਆਰਾਮ ਨਾਲ ਹੀ ਚਾਰੂ ਚੂਰੂ ਬੜੀਆਂ ਵਾ।
ਤੇ ਕੋਈ ਵੀਰ ਸਾਂਭਣ ਵਾਲਾ ਲੈ ਕੇ ਜਾਣਾ ਚਾਹੁੰਦਾ, ਇਹ ਵੀ ਬਿਲਕੁਲ ਖਰੀਦਦਾਰੀ ਆ ਦੋਸਤੋ, ਵਿਕਰੀ ਲਈ ਅਵੇਲੇਬਲ ਆ, ਸੌਦਾ ਕਰ ਲਿਓ।
ਹਾਂਜੀ,
ਤੇ ਇਹ ਦੋਵੇਂ ਜੋੜੀ ਆਪਾਂ ਦੇ ਦਈਏ ਕਿੰਨੇ ਦੀ ਫਿਰ?
20 ਦੇ ਦੀ।
20 ਦੀ ਦੇ ਦਿਓ, ਪਰ ਜਾਇਜ਼ ਹੀ ਦਈਏ, 20 ਦਾ ਬੜਾ ਹੋ ਗਿਆ
ਹਾਂ ਹਾਂਜੀ, 18,000 ਦੀ ਦੇ, 18,000।
ਹੈਂ।
18 ਠੂਰਾਂ ਕੋਈ ਨਹੀਂ ਲੈਣਾ ਰੁਪਈਆ, ਹੁਣ 15,000 ਦੀ ਦੇਵਾਂਗੇ।
ਹਾਂ
ਆਹੋ, ਇਹ ਵੀ ਗੱਲ, 15,000 ਦੀ ਦੇਵਾਂਗੇ ਤੇ ਮੈਂ ਜਿੰਨੇ ਮਰਜ਼ੀ ਕੀਤੀ ਇਧਰੋਂ ਮੈਂ ਲਾ ਦੇਣੀਆਂ ਵਾ।
ਹਾਂ, ਲੋ ਜਾ 15,000 ਦੀ। ਲਓ ਜੀ, 15,000 ਦੀ ਜੋੜੀ।
ਜੇ ਕੋਈ ਇਕੱਠੀਆਂ ਲਊ ਦੋਵੇਂ 15 ਤੇ, ਕੱਲੀ ਕੱਲੀ ਲਊ ਫਿਰ 8-8 ਦੀ ਦੇ ਦਾਂਗੇ।
ਚੱਲ ਲਓ ਵੀ,
ਲੈ, ਹੁਣ ਕਿਉਂ ਬਦਲਿਆ ਜ਼ਮਾਨੋ?
ਲਓ ਵੀ ਦੋਸਤੋ, ਠੀਕ ਆ ਜੀ। ਤੇ ਬਾਕੀ ਜੋੜੀ ਦਾ ਸੌਦਾ ਮਾਰ ਲਿਓ ਕੋਈ ਮੇਰਾ ਵੀਰ, ਇਕੱਠੀਆਂ ਚਲੋ ਬਣ ਜਾਣਗੀਆਂ ਇਕੱਠੀਆਂ ਗਾਂ, ਠੀਕ ਹੈ ਜੀ।
ਦੋ ਦੋ ਚੰਗੇ ਵੀਰ ਜੀ। ਆਹ ਤੇ ਕੱਟੀ ਬਹੁਤ, ਚਲ ਪਰਲੀ ਆਹ ਤੇ ਕੱਟੀ ਖੁੱਡਾ ਖੜਾ ਕਿੱਡਾ ਤੇ ਪਰਲੀ ਕੱਟੀ ਬਹੁਤ ਚੰਗੀ ਹੈ।
ਹਾਂ,
ਇਹ ਉਹ ਵੀ ਹੁਣ ਗੱਲ ਸਾਂਭਣ ਦੀ ਆ, ਜਿੰਨੇ ਸਾਂਭ ਲਈਆਂ ਤੇ
ਬਸ ਬਸ, ਗੱਲ ਸਾਂਭਣੀਆਂ ਪੈਣੀਆਂ ਵੀਰ, ਇਹਨਾਂ ਕਰਮ ਵਾਲੀਆਂ ਨੇ ਇਹਨਾਂ ਹੀ ਲੱਖ ਲੱਖ ਦੀਆਂ ਤਿਆਰ ਹੋਣਾ।
ਬਾਣੀ ਜਾਂਦੀਆਂ। ਹੁਣ ਆਪਾਂ ਵੇਖੋ ਨਿੱਕੀਆਂ ਨਿੱਕੀਆਂ ਲਈਆਂ ਤੇ ਕਰਮ ਵਾਲੀਆਂ ਤਕੜੀਆਂ ਖਰਾਬ ਹੋਈਆਂ ਬਣੀ ਜਾਂਦੀਆਂ ਵਾ।
ਠੀਕ ਹੈ ਜੀ।
ਸੁੱਕੇ ਗਿੱਲੇ ਖਾ ਕੇ ਨਾ ਕਿਹੜੇ ਵਿਚਾਰੇ ਚੇਚੇ ਪਾਉਣੇ ਆ, ਰਹਿ ਖੂਹ ਪਲ ਜਾਂਦੇ ਆ।
ਹਾਂ ਵੀਰ ਸਤਨਾਮ, ਇਹ ਅੱਜ ਨਗ ਨੇ ਆਪਣੇ ਕੋਲ, ਤੇ ਨੰਬਰ ਬੋਲ ਦਈਏ।
ਹਾਂਜੀ ਹਾਂਜੀ। ਨੰਬਰ ਆਪਣਾ ਹੈਗਾ ਜੀ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, ਇਹ ਨੰਬਰ ਆ ਵੀਰ ਸਤਨਾਮ ਦੇ। ਤੇ ਬਾਕੀ ਮਾਲ ਜਿਹੜਾ ਦੋਸਤੋ ਜਿੰਨਾ ਵੀ ਹੋ ਸਕਦਾ ਆਪਦੇ ਵੱਲੋਂ ਜਾਇਜ਼ ਹੀ ਇਹਨਾਂ ਵੱਲੋਂ, ਕਿਉਂਕਿ ਤੁਰ ਫਿਰ ਕੇ ਮਾਲ ਅੱਗੇ ਨਫੇ ਦੋਸਤੋ ਹਰ ਪਸ਼ੂ ਦੇ ਵਿੱਚੋਂ ਚਲੋ ਲੈਣਾ ਵਪਾਰੀ ਵੀਰ ਨੇ, ਪਰ ਪਸ਼ੂ ਚੰਗੇ ਆ ਮੇਰਾ ਵੀਰ। ਕਿਸੇ ਵੀਰ ਨੂੰ ਐ ਨਾ ਕੋਈ ਸ਼ੰਕਾ ਕਿੰਤੂ ਪਰੰਤੂ ਜਿਹਨਾਂ ਰਹਿਓ ਕਰੋ, ਆਪਦੀ ਆ ਕੇ ਚੋ ਕੇ ਤਸੱਲੀ ਕਰਿਆ ਕਰੋ, ਠੀਕ ਹੈ।
ਹਾਂ, ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ। ਹਾਂਜੀ
ਤੇ ਇਹ ਨਗ ਨੇ ਅੱਜ ਘੱਟੋ ਘੱਟ 8-9 ਨਗ ਦਿਖਾਤੇ ਆ ਤੁਹਾਨੂੰ, 5 ਵਹਿੜਾਂ, 2 ਮੱਝਾਂ ਤੇ 2 ਹੀ ਕੱਟੀਆਂ ਨੇ ਛੋਟੀਆਂ।
ਹਾਂਜੀ ਹਾਂਜੀ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।